ਅੱਜ ਇੱਥੇ ਆ ਕੇ ਬੜਾ ਖੁਸ਼ ਹੋਇਆ ਜਦੋਂ ਮੈਂ ਐਜੂਕੇਸ਼ਨ ਮਿਨਿਸਟਰ ਰਾਣਾ ਸਿਕੰਦਰ ਹਯਾਤ ਦੀ ਜਦੋਂ ਉਹਨਾਂ ਦੀ ਮੈਂ
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਤੀਸਰੀ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਜਿਹੜੀ ਲਾਹੌਰ ਦੇ ਵਿੱਚ ਹੋਈ ਏ ਤੇ ਇਹਦੇ ਵਿੱਚ ਵੱਡੀ ਤਾਦਾਦ 'ਚ ਸਿੱਖਾਂ ਨੇ ਸ਼ਿਰਕਤ ਕੀਤੀ ਏ। ਇੱਥੇ ਵੱਡੀ ਤਾਦਾਦ 'ਚ ਪਾਕਿਸਤਾਨੀ ਪੰਜਾਬੀਆਂ ਨੇ ਸ਼ਿਰਕਤ ਕੀਤੀ ਏ। ਇੱਥੇ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਏ। ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਹੁਤ ਅਹਿਮ ਕਿਸਮ ਦੀ ਵੀਡੀਓ। ਇੱਥੇ ਸਿੱਖਾਂ ਸਰਦਾਰਾਂ ਨੇ ਕੀ ਕਿਹਾ ਤੇ ਨਾਲ ਇੱਥੇ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਦਾ ਕੀ ਕਹਿਣਾ ਹੈ ਪੰਜਾਬੀ ਨੂੰ ਲੈ ਕੇ, ਪੰਜਾਬ ਨੂੰ ਲੈ ਕੇ। ਤੇ ਬਹੁਤ ਵਧੀਆ ਵੀਡੀਓ ਲੱਗਦੀ ਪਈ ਹੈ। ਪਹਿਲਾਂ ਅਸੀਂ ਵੀਡੀਓ ਵੇਖਣੇ ਆ, ਫਿਰ ਇਹਦੀ ਅਸੀਂ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅੱਜ ਇੱਥੇ ਆ ਕੇ ਬੜਾ ਖੁਸ਼ ਹੋਇਆ ਜਦੋਂ ਮੈਂ ਐਜੂਕੇਸ਼ਨ ਮਿਨਿਸਟਰ ਰਾਣਾ ਸਿਕੰਦਰ ਹਯਾਤ ਦੀ ਜਦੋਂ ਉਹਨਾਂ ਦੀ ਮੈਂ ਸੁਣੀ।
ਇੱਜ਼ਤ ਦਿਲ ਨੇ ਰੋਲੀ ਏ, ਅੱਖ ਤੇ ਸਿਰਫ ਵਿਚੋਲੀ ਏ, ਇਹਦਾ ਹੱਕ ਏ ਮੇਰੇ ਤੇ, ਮੇਰੀ ਮਾਂ ਦੀ ਬੋਲੀ ਏ।
ਦੁੱਖਾਂ ਨੂੰ ਸੀਨੇ ਲਾਵੇਂਗੀ, ਸੁੱਖਾਂ ਦੇ ਤਰਲੇ ਪਾਵੇਂਗੀ, ਜੇ ਕੱਲੀ ਬਹਿ ਕੇ ਸੋਚੇਂਗੀ, ਰੇਤਾਂ ਦੇ ਮਹਿਲ ਬਣਾਵੇਂਗੀ। ਨਾ ਮੰਗ ਬੇਕਦਰਾਂ ਡਾਲੀਆਂ ਟੁੱਟੇ ਫੁੱਲਾਂ ਤੋਂ, ਜਿਹੜੇ ਆਪੇ ਸੁੱਕਦੇ ਜਾਂਦੇ ਨੇ, ਤੂੰ ਇਹਨਾਂ ਤੋਂ ਕੀ ਪਾਵੇਂਗੀ?
ਪੰਜਾਬੀ ਸਾਡੀ ਜਿੱਥੇ ਮਾਦਰੀ ਜ਼ੁਬਾਨ ਵੀ ਹੈ, ਉੱਥੇ ਸਾਡੀ ਧਰਤੀ ਦੀ ਬੋਲੀ ਵੀ ਹੈ।
ਮੈਨੂੰ ਆਪਣੇ ਇਰਦ ਗਿਰਦ ਇਤਨੇ ਜ਼ਿਆਦਾ ਅੱਛੀ ਪੰਜਾਬੀ ਬੋਲਣ ਵਾਲੇ ਲੋਕ ਵੇਖ ਕੇ ਬਹੁਤ ਅੱਛਾ ਫੀਲ ਹੋ ਰਿਹਾ ਹੈ। ਇੱਕ ਐਸਾ ਪਲੇਟਫਾਰਮ ਜਿੱਥੇ ਪੰਜਾਬੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ।
ਬੜਾ ਬੜਾ ਕੁਛ ਹੈ। ਅਸੀਂ ਆਪਣਾ ਜਿਹੜਾ ਪੱਗ ਪਾ ਕੇ ਆਏ ਹਾਂ, ਇਹ ਵੀ ਇੱਕ ਬਹੁਤ ਵੱਡੀ ਚੀਜ਼ ਹੈ।
ਸਾਡੇ ਵਾਸਤੇ ਪੱਗ ਸਭ ਤੋਂ ਅਹਿਮ ਹੈ। ਵਾਰਿਸ ਸ਼ਾਹ ਵੀ ਇੱਥੇ ਜੰਮਿਆ ਸੀ, ਬੁੱਲ੍ਹੇ ਸ਼ਾਹ ਵੀ ਇੱਥੇ ਜੰਮਿਆ ਸੀ, ਸ਼ਾਹ ਹੁਸੈਨ ਵੀ ਇੱਥੇ ਜੰਮਿਆ ਸੀ, ਰਾਜਾ ਪੋਰਸ ਵੀ ਇੱਥੇ ਜੰਮਿਆ ਸੀ, ਸਾਰੇ ਇੱਥੇ ਜੰਮੇ ਸਨ। ਪਰ ਅਸੀਂ ਸਾਡੀ ਬੇਵਕੂਫੀ, ਅਸੀਂ ਗਾਲਾਂ ਨੂੰ ਅੱਗੇ ਲੈ ਆਂਦੇ ਹਾਂ।
ਵਾਲੇਕੁਮ ਸਲਾਮ।
ਕੀ ਹਾਲ ਹੈ?
ਠੀਕ ਠਾਕ, ਸ਼ੁਕਰ ਅੱਲਾਹ ਦਾ।
ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਹੈ?
ਅਲਹਮਦੁਲਿਲਾ ਜੀ, ਫਿਟ ਫਾਟ ਹਾਂ।
ਤੇ ਇਹ ਮੁੱਛਾਂ ਨੂੰ ਤਾਓ ਜਿਹੜਾ ਹੈਗਾ ਹੈ, ਉਹ ਉਹ ਇਸ ਕਾਨਫਰੰਸ ਵਾਸਤੇ ਦਿੱਤੀ ਹੈ?
ਇਹ ਵੈਸੇ ਵੀ ਮੁੱਛ ਇਸੇ ਤਰ੍ਹਾਂ ਰਹਿੰਦੀ ਹੈ। ਮਰਦ ਦੀ ਇੱਕ ਪਹਿਚਾਨ ਹੈ ਦਾੜ੍ਹੀ ਤੇ ਮੁੱਛ, ਜੋ ਉਹਦੇ ਚਿਹਰੇ ਤੇ ਹੋਣੀ ਚਾਹੀਦੀ।
ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਹੈ?
ਵਧੀਆ ਜੀ, ਤੁਸੀਂ ਸੁਣਾਓ, ਠੀਕ ਹੋ?
ਅੱਲਾ ਦਾ ਸ਼ੁਕਰ। ਅਹ, ਤੁਹਾਡੀ ਤੇ ਪੰਜਾਬੀ ਬੜੀ ਅੱਛੀ ਹੈਗੀ ਤੇ ਮੇਰੀ ਇੰਨੀ ਅੱਛੀ ਨਹੀਂ ਹੈਗੀ।
ਅਸੀਂ ਵੀ ਪੰਜਾਬੀ ਮਾੜੀ ਮੋ- ਮੋਟੀ ਪੰਜਾਬੀ ਬੋਲਦੇ ਰਹਿੰਦੇ ਹਾਂ ਤੇ ਬਸ ਇਹ ਪੰਜਾਬੀ ਨੂੰ ਹੀ ਪੰਜਾਬੀ ਨੂੰ ਹੀ ਪ੍ਰਮੋਟ ਕਰਨ ਵਾਸਤੇ ਆਏ ਹਾਂ ਇੱਥੇ।
ਇਸੇ ਤਰ੍ਹਾਂ ਬਜ਼ੁਰਗੋ, ਸਹੀ ਗੱਲ ਹੈ।
ਅੱਛਾ, ਮੈਨੂੰ ਇਹ ਦੱਸੋ ਕਿ ਅ, ਹਮਾਰੀ ਜਿਹੜੀ ਕੌ- ਜ਼ਬਾਨ ਹੈਗੀ ਹੈ, ਉਹ ਪੰਜਾਬੀ ਹੈਗੀ ਹੈ, ਠੀਕ ਹੈ, ਲੇਕਿਨ ਜਿਹੜੇ ਅ, ਲੋਕ ਨੇ ਉਹ ਪੰਜਾਬੀ ਨਹੀਂ ਬੋਲਦੇ। ਬੱਚੇ ਜਿਹੜੇ ਹੈਗੇ ਨੇ ਉਹ ਪੰਜਾਬੀ, जैसे जैसे मैं उर्दू में चले बात करती, जैसे मैं हूँ, मैं मुझे भी उस तरह पंजाबी नहीं बोलनी आती, तो ऐसा क्यों है?
इसकी मेन रीज़न जो है कि वो एहसास कमतरी का शिकार है।
ਨਹੀਂ, ਤੁਸੀਂ ਪੰਜਾਬੀ ਬੋਲੋ।
ਚਲੇ ਅਸੀਂ ਹੁਣ ਅਸੀਂ ਪੰਜਾਬੀ ਬੋਲ ਲੈਂਦੇ ਹਾਂ। ਪੰਜਾਬੀ ਵੇਖੋ, ਜਿਹੜੇ ਨਿਊ ਜਨਰੇਸ਼ਨ ਹੈ ਨਾ, ਉਹਨਾਂ ਨੂੰ ਇਹ ਪਤਾ ਹੀ ਨਹੀਂ ਕਿ ਪੰਜਾਬੀ ਸਾਡੀ ਮਾਦਰੀ ਜ਼ੁਬਾਨ ਹੈ। ਪੰਜਾਬੀ ਪੰਜਾਬ 'ਚ ਰਹਿਣ ਵਾਲੇ ਲੋਕਾਂ ਦੀ ਜਿਹੜੀ ਜ਼ੁਬਾਨ ਹੈ, ਉਹ ਪੰਜਾਬੀ ਹੈਗੀ ਹੈ। ਮੇਨ ਜ਼ੁਬਾਨ ਪੰਜਾਬੀ ਹੈ, ਉਰਦੂ ਤੇ ਬਾਕੀ ਜ਼ੁਬਾਨਾਂ ਤੇ ਬਾਅਦ 'ਚੋਂ ਆਈਆਂ ਨੇ। ਜਿਹੜੀ ਸਾਡੀ ਮਾਦਰੀ ਜ਼ੁਬਾਨ ਹੈ, ਉਹ ਪੰਜਾਬੀ ਹੈ। ਤੇ ਮੈਂ ਅੱਜ ਇੱਥੇ ਆ ਕੇ ਬੜਾ ਖੁਸ਼ ਹੋਇਆ ਜਦੋਂ ਮੈਂ ਐਜੂਕੇਸ਼ਨ ਮਿਨਿਸਟਰ ਰਾਣਾ ਸਿਕੰਦਰ ਹਯਾਤ ਦੀ ਜਦੋਂ ਉਹਨਾਂ ਦੀ ਮੈਂ ਸੁਣੀ ਇੰਟਰਵਿਊ, ਉਹਨਾਂ ਦਾ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਅਗਲੇ ਸਾਲ ਇਸ ਟਾਈਮ ਤੱਕ ਪੂਰੇ ਜਿੰਨੇ ਪੰਜਾਬ 'ਚ ਸਕੂਲ ਹੈਗੇ ਨੇ, ਹਰ ਸਕੂਲ 'ਚ ਪੰਜਾਬੀ ਦਾ ਸਬਜੈਕਟ ਹੋਏਗਾ ਤੇ ਲੈਕਚਰ ਹਰ ਛੋਟੇ ਤੋਂ ਲੈ ਕੇ ਵੱਡੇ ਬੱਚੇ ਤੱਕ ਪੰਜਾਬੀ ਉਹਨਾਂ ਨੂੰ ਸਿਖਾਈ।
ਅੱਛਾ, ਇਹ ਗੱਲ ਤੇ ਹਰ ਸਾਲ ਕਹੀ ਜਾਂਦੀ ਹੈ, ਪਰ ਅਮਲ ਨਹੀਂ ਹੁੰਦਾ।
ਹਰ ਸਾਲ ਇਸ ਵਾਰੀ ਕਿਉਂਕਿ ਉਹਨਾਂ ਦੇ ਪਿਛਲੇ ਸਾਲ ਜਿਹੜੇ ਸੀ ਨਾ, ਤਾਂ ਰਾਣਾ ਸਿਕੰਦਰ ਹਯਾਤ ਇਹਨੇ ਉਹਦੇ 'ਚ ਨਹੀਂ ਸੀ, ਕਿਉਂਕਿ ਫੋਕਸ ਨਹੀਂ ਦੇ ਰਹੇ ਸੀ।
ਫੋਕਸ ਨਹੀਂ ਤੇ।
ਇਸ ਸਾਲ ਅਸੀਂ ਵੇਖਿਆ, ਕਿਉਂਕਿ ਮੈਂ ਆਪ ਵੀ ਸਟੂਡੈਂਟ ਆ ਤੇ ਮੈਂ ਆਪ ਵੀ ਐਜੂਕੇਸ਼ਨ 'ਚ ਵੇਖਿਆ ਕਿ ਬਹੁਤ ਇੰਪਰੂਵਮੈਂਟਸ ਆਈਆਂ ਨੇ। ਐਗਜ਼ਾਮੀਨੇਸ਼ਨ ਦੀ ਗੱਲ ਕਰੀਏ ਜਾਂ ਕਿਤਾਬਾਂ ਦੀ ਗੱਲ ਕਰੀਏ, ਬਹੁਤ ਇੰਪਰੂਵਮੈਂਟ ਆਈ ਹੈ ਤੇ ਸਬਜੈਕਟ ਹੁਣ ਔਰ ਜ਼ਿਆਦਾ ਇੰਪਰੂਵ ਹੋ ਗਏ ਨੇ। ਤੇ ਮੈਂ ਇਹ ਵੀ ਸੋਚ, ਮੈਨੂੰ ਉਮੀਦ ਹੈ ਕਿ ਜਿਨ ਜਿਹੜੇ ਉਹਨਾਂ ਨੇ ਗੱਲਾਂ ਕੀਤੀਆਂ ਨੇ, ਇਹਦਾ ਤੇ ਕੰਮ ਹੋਏਗਾ ਤੇ ਇਨਸ਼ਾਅੱਲਾ ਜਿਹੜੀ ਪੰਜਾਬੀ ਲੈਂਗੁਏਜ ਹੈ, ਉਹਦਾ ਸਬਜੈਕਟ ਵੀ ਲਿਆ ਜਾਏ।
ਬਿਲਕੁਲ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਸਾਡੇ ਲੋਕ ਇਹ ਕਿਉਂ ਸਮਝਦੇ ਨੇ ਕਿ ਅਸੀਂ ਅਗਰ ਪੰਜਾਬੀ ਬੋਲਾਂਗੇ ਤੇ ਅਸੀਂ ਬੜੇ ਕਮਤਰ ਲੱਗਾਂਗੇ?
ਇੱਜ਼ਤ ਦਿਲ ਨੇ ਰੋਲੀ ਏ, ਅੱਖ ਤੇ ਸਿਰਫ ਵਿਚੋਲੀ ਏ, ਇਹਦਾ ਹੱਕ ਏ ਮੇਰੇ ਤੇ, ਮੇਰੀ ਮਾਂ ਦੀ ਬੋਲੀ ਏ। ਇਹ ਇੱਕ ਅਹਿਸਾਸੇ ਕਮਤਰੀ ਏ, ਇੱਕ ਜ਼ਿਹਨੀ ਬਿਮਾਰੀ ਏ ਕਿ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਨਹੀਂ ਬੋਲਣੀ। ਇੱਕ ਇਹ ਆਪਣੇ ਆਪ ਵਿੱਚ ਜਿਹੜਾ ਨਾ, ਇਹ ਮੈਂ ਸਮਝਣਾ ਕਿ ਮਰ ਗਏ ਨੇ ਜਿਨ੍ਹਾਂ ਨੂੰ ਇਸ ਚੀਜ਼ 'ਚ ਸ਼ਰਮ ਆਉਂਦੀ ਏ, ਇਹ ਬੋਲਦਿਆਂ ਡਰਦੇ ਨੇ ਹੋਰ ਕਿਸ ਗੱਲ ਤੋਂ। ਇਹਦਾ ਹੱਕ ਏ ਮੇਰੇ ਤੇ, ਮੇਰੀ ਮਾਂ ਦੀ ਬੋਲੀ ਏ, ਮਾਂ ਬੋਲੀ ਨੂੰ ਛੱਡ ਦੇਣਾ ਇਹ ਇੱਕ ਬੇਵਕੂਫੀ ਏ, ਹਮਾਕਤ ਏ। ਔਰ ਅਕੋਰਡਿੰਗ ਟੂ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਇੱਕ ਬੰਦਾ ਪੰਜਾਬੀ ਪਿਆ ਬੋਲਦਾ ਤੇ ਉਹਨੂੰ ਦੂਜੀਆਂ ਜ਼ਬਾਨਾਂ ਆਉਂਦੀਆਂ ਕੋਈ ਨਹੀਂ। ਉਹ ਬੋਲ ਹਰ ਜ਼ੁਬਾਨ ਹੀ ਸਕਦਾ। ਹੁਣ ਅਸੀਂ ਸਟੂਡੈਂਟਸ ਹਾਂ, ਇੰਗਲਿਸ਼ ਵੀ ਬੋਲ ਸਕਦੇ ਹਾਂ, ਉਰਦੂ ਵੀ ਬੋਲ ਸਕਦੇ ਹਾਂ, ਲੇਕਿਨ ਅਸੀਂ ਫਖਰ ਮਹਿਸੂਸ ਕਰਨੇ ਹਾਂ ਪੰਜਾਬੀ ਬੋਲਣ ਤੇ, ਪੰਜਾਬੀ ਕਹਿਲਵਾਨ ਤੇ। उसकी वजह ये कि हम पंजाब में रहने वाले हैं और अकॉर्डिंग टू शाह वलीउल्लाह के बच्चे को उसकी इब्तदाई तालीम उसकी माँ बोली में दी जाए। ਅਗਰ ਉਹਦੀ ਮਾਂ ਬੋਲੀ ਤੋਂ ਹੀ ਉਹਨੂੰ ਹਟਾ ਛੱਡਣਾ ਤੇ ਉਹ ਬੱਚਾ ਕਿਵੇਂ ਅੱਗੇ ਕਾਮਯਾਬ ਹੋਏਗਾ?
ਅੱਛਾ, ਤੁਸੀਂ ਮੈਨੂੰ ਇਹ ਦੱਸੋ ਕਿ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ 'ਚ ਕੀ ਫਰਕ ਹੈ?
ਜੀ, ਚੜ੍ਹਦੇ ਪੰਜਾਬ 'ਚ ਤੇ ਵੇਖੋ, ਜਿਵੇਂ ਪੰਜਾਬੀ ਉਹਨਾਂ 'ਚ, ਜਿਵੇਂ ਤੁਸੀਂ ਉਹਨਾਂ ਨਾਲ ਸਵਾਲ ਕੀਤਾ ਹੈ ਕਿ ਪੰਜਾਬੀ ਉੱਤੇ ਆਮ ਤਰੀਕੇ ਐਜ਼ ਅ ਸਬਜੈਕਟ ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ ਤੇ ਇੱਥੇ ਨਹੀਂ ਪੜ੍ਹਾਇਆ ਜਾਂਦਾ ਸੀ ਪਹਿਲੇ। ਤੇ ਪਹਿਲੇ ਦੋ ਹਜ਼ਾਰ ਤੋਂ ਪਹਿਲੇ ਤੇ ਜੇ ਗੱਲ ਕਰੀਏ ਤੇ ਪਹਿਲੇ ਹੁੰਦੀ ਸੀ ਤੇ ਪੰਜਾਬੀ ਸਬਜੈਕਟ ਇੱਕ ਹੁੰਦਾ ਸੀ, ਤੇ ਜੇ ਹੁਣ ਗੱਲ ਕਰੀਏ ਤੇ ਨਹੀਂ ਹੁੰਦਾ ਹੈ ਸੀ। ਤੇ ਜਿਹੜਾ ਹੁਣ ਐਜੂਕੇਸ਼ਨ ਮਿਨਿਸਟਰ ਨੇ ਰਾਣਾ ਸਿਕੰਦਰ ਹਯਾਤ, ਉਹਨਾਂ ਨੇ ਇੰਪਰੂਵਮੈਂਟ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਐਗਜ਼ਾਮਸ ਸਬਜੈਕਟ ਜਿਵੇਂ ਭਾਈ ਨੇ ਸਾਨੂੰ ਦੱਸਿਆ ਹੈ, ਤੇ ਪੰਜਾਬੀ ਅਸੀਂ ਉਮੀਦ ਰੱਖਦੇ ਹਾਂ, ਆਸ ਰੱਖਦੇ ਹਾਂ ਕਿ ਪੰਜਾਬੀ ਸਬਜੈਕਟ ਹੋਏਗਾ। ਤੇ ਇਹੀ ਮੈਂ ਕਹਿਣਾ ਚਾਹੂੰਗਾ ਕਿ ਪੰਜਾਬੀ ਸਬਜੈਕਟ ਸਾਨੂੰ ਬੋਲਣਾ ਚਾਹੀਦਾ। ਸਾਨੂੰ ਪੰਜਾਬੀ 'ਚ, ਪੰਜਾਬ 'ਚ ਰਹਿ ਕੇ, ਸਾਡੀ ਮਾਂ ਬੋਲੀ ਹੈ।
ਪੰਜਾਬੀ ਸਾਡੀ ਸਾਡੀ ਮਾਂ ਬੋਲੀ।
ਸਾਨੂੰ ਪੰਜਾਬ 'ਚ ਰਹਿ ਕੇ ਪੰਜਾਬੀ ਨਹੀਂ ਬੋਲਾਂਗੇ ਤੇ ਅਸੀਂ ਕੀ ਬੋਲਾਂਗੇ ਫਿਰ?
ਤੇ ਕੁਝ ਸੁਣਾ ਦਿਓ, ਕੋਈ ਗਾਣਾ ਤੇ ਕੋਈ ਸ਼ੇਰ ਕੁਝ ਪੰਜਾਬੀ ਚ।
ਨਾਰਾ ਮਾਰ ਲੈਂਦੇ ਪੰਜਾਬੀ ਆ ਕੇ।
ਤੇ ਸੁਣਾਓ ਕੁਝ ਪੰਜਾਬੀ ਚ।
ਇਹ ਸੁਣਾਉਣਗੇ ਸਾਡੇ ਉਸਤਾਦ ਜੀ ਨੇ, ਤੇ ਉਸਤਾਦ ਜੀ ਦੇ ਅੱਗੇ ਅਸੀਂ ਨਹੀਂ ਬੋਲ ਸਕਦੇ।
ਧੋਖੇ ਖਾ ਖਾ ਰੱਜੀ ਜਾਨਾ, ਮੰਜ਼ਲ ਵੱਲੇ ਭੱਜੀ ਜਾਨਾ। ਧੋਖੇ ਖਾ ਖਾ ਰੱਜੀ ਜਾਨਾ, ਮੰਜ਼ਲ ਵੱਲੇ ਭੱਜੀ ਜਾਨਾ। ਮਾਂ ਬੋਲੀ ਨੂੰ ਗਜ਼ਲਾਂ ਦੇ ਕੇ ਸਿਰ ਬੋਲੀ ਦਾ ਕੱਜੀ ਜਾਨਾ। ਮਾਂ ਬੋਲੀ ਨੂੰ ਗਜ਼ਲਾਂ ਦੇ ਕੇ।
Thank you so much, thank you.
ਦੁੱਖਾਂ ਨੂੰ ਸੀਨੇ ਲਾਵੇਂਗੀ, ਸੁੱਖਾਂ ਦੇ ਤਰਲੇ ਪਾਵੇਂਗੀ, ਜੇ ਕੱਲੀ ਬਹਿ ਕੇ ਸੋਚੇਂਗੀ, ਰੇਤਾਂ ਦੇ ਮਹਿਲ ਬਣਾਵੇਂਗੀ। ਨਾ ਮੰਗ ਬੇਕਦਰਾਂ ਡਾਲੀਆਂ ਟੁੱਟੇ ਫੁੱਲਾਂ ਤੋਂ, ਜਿਹੜੇ ਆਪੇ ਸੁੱਕਦੇ ਜਾਂਦੇ ਨੇ, ਤੂੰ ਇਹਨਾਂ ਤੋਂ ਕੀ ਪਾਵੇਂਗੀ। ये चूंकि ਪੰਜਾਬੀ ਬਹੁਤ ਮੁਸ਼ਕਿਲ ਹੈ और ये हमारे एक बड़े प्यारे शायर, अल्लाह जन्नत नसीब करे, उनका शेर है।
ਜੀ ਜੀ ਜੀ
तो ਦੁੱਖਾਂ ਨੂੰ ਸੀਨੇ ਲਾਵੇਂਗੀ, ਸੁੱਖਾਂ ਦੇ ਤਰਲੇ ਪਾਵੇਂਗੀ, ਜੇ ਕੱਲੀ ਬਹਿ ਕੇ ਸੋਚੇਂਗੀ।
ਬਹੁਤ ਅੱਛਾ, ਬਹੁਤ।
हाँ जी, ये बहुत मुश्किल है।
Thank you so much. ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਜੀ ਆਇਆਂ ਨੂੰ, ਕੀ ਹਾਲ ਹੈ?
ਬਹੁਤ ਸ਼ੁਕਰ, ਧੰਨਵਾਦ, ਰੱਬ ਦਾ ਸ਼ੁਕਰ ਹੈ, ਕਰਮ ਹੈ ਜੀ।
ਅ, ਮੈਨੂੰ ਦੱਸੋ ਕਿੱਥੋਂ ਹੋ ਤੁਸੀਂ?
ਜੀ, ਮੇਰਾ ਤਾਲੁਕ ਜੀਸੀ ਯੂਨੀਵਰਸਿਟੀ ਲਾਹੌਰ ਤੋਂ ਹੈ। ਮੈਂ ਬਾਈ ਪ੍ਰੋਫੈਸ਼ਨ ਪ੍ਰੋਫੈਸਰ ਹਾਂ ਔਰ ਪੰਜਾਬੀ ਪੜ੍ਹਾਉਣਾ ਵਾਂ ਔਰ ਇੱਥੇ ਬਹੁਤ ਸਾਰੇ ਜਿਹੜੇ ਆਏ ਹੋਏ ਨੇ, ਉਹ ਮੇਰੇ ਸਟੂਡੈਂਟਸ ਨੇ, ਐਮਫਿਲ, ਪੀਐਚਡੀ ਸਾਡੇ ਕੋਲ ਕਰ ਰਹੇ ਨੇ।
ਪੰਜਾਬੀ ਜ਼ਬਾਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ?
ਦੇਖੋ, ਪੰਜਾਬੀ ਸਾਡੀ ਜਿੱਥੇ ਮਾਦਰੀ ਜ਼ੁਬਾਨ ਵੀ ਹੈ, ਉੱਥੇ ਸਾਡੀ ਧਰਤੀ ਦੀ ਬੋਲੀ ਵੀ ਹੈ। ਧਰਤੀ ਦੀ ਬੋਲੀ ਦੇ ਨਾਲ ਧਾਰਮਿਕ ਅਵਸਥਾ ਰੱਖਣ ਵਾਲਿਆਂ ਦੇ ਵਾਸਤੇ ਵੀ ਜਿਹੜੀ, ਜਿਵੇਂ ਸਾਡੇ ਸਿੱਖ ਧਰਮ ਹੈ, ਸਾਡਾ ਸਾਰਾ ਧਰਮ ਜਿਹੜਾ ਹੈ, ਸਾ- ਸਾਡੇ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ, ਉਹ ਸਾਰਾ ਹੀ ਪੰਜਾਬੀ ਦੇ ਵਿੱਚ ਹੈ। ਸਾਨੂੰ ਆਪਣੀ ਜਾਨ ਤੋਂ ਪਿਆਰੀ ਲੱਗਦੀ ਹੈ ਪੰਜਾਬੀ। ਔਰ ਜਿੱਥੇ ਤੱਕ ਅ, ਪੰਜਾਬੀ ਬੋਲਣ ਵਾਲਿਆਂ ਦੀ ਗੱਲ ਹੈ, ਪੰਜਾਬੀ ਦੇਖੋ ਵੇਲੇ ਦੇ ਨਾਲ ਹੁੰਦਾ ਹੈ। ਲੋਕਾਈ ਦੀ ਬੋਲੀ ਜਿਹੜੀ ਹੈ, ਉਸ ਨੂੰ ਜਿਹੜਾ ਅਪਰ ਤਬਕਾ ਹੈ, ਜਾਗੀਰਦਾਰ ਤਬਕਾ ਹੈ, ਉਹ ਪਸੰਦ ਨਹੀਂ ਕਰਦਾ ਹੈ ਔਰ ਇਸ ਕਰਕੇ ਅ, ਪੰਜਾਬੀ ਜਿਹੜੀ ਹੈ, ਕਿਸੇ ਵੀ ਰਿਆਸਤ ਦੀ ਫੇਵਰਟ ਬੋਲੀ ਕਦੀ ਵੀ ਨਹੀਂ ਰਹੀ ਹੈ। ਮਹਾਰਾਜਾ ਰਣਜੀਤ
ਕਿਉਂ? ਇਹਦੀ ਵਜ੍ਹਾ ਕੀ ਹੈ? ਕਿਉਂ ਨਹੀਂ ਪੰਜਾਬੀ ਫੇਵਰੇਟ ਹੋ ਸਕਦੀ?
ਦੇਖੋ, ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਵੀ ਇਹ ਮੁੱਦੇ ਆਏ ਨੇ। ਅ, ਇਹ ਲੋਕੀ ਜਿਹੜੇ ਹੈ ਨੇ, ਜਿਹੜੀ ਅ, ਆਮ ਲੋਕਾਂ ਦੀ ਬੋਲੀ ਹੁੰਦੀ ਹੈ, ਇਹ ਕਦੀ ਵੀ ਅ, ਜਿਹੜੇ ਵੱਡੇ ਲੋਕਾਂ ਦੀ ਜਾਂ ਰਾਜ ਭਾਗ ਵਾਲਿਆਂ ਦੀ ਬੋਲੀ ਨਹੀਂ ਰਹੀ ਹੈ। ਅਜੋਕੇ ਵੇਲੇ ਵੀ ਤੇ ਦੇਖੋ ਕਿ ਤੁਸੀਂ ਡਾਊਨਫਾਲ ਆਇਆ ਹੋਇਆ ਬੋਲੀਆਂ ਦੇ ਉੱਤੇ, ਚਾਹੇ ਉਹ ਇੰਗਲਿਸ਼ ਤੇ ਵੀ ਡਾਊਨਫਾਲ ਆਇਆ ਹੋਇਆ ਵਾ, ਚਾਹੇ ਤੁਸੀਂ ਅ, ਪਰਸ਼ੀਅਨ ਵੇਖੋ ਕਿ ਰਾਜ ਭਾਗ ਦੀ ਹਜ਼ਾਰ ਸਾਲ ਉਹਨੇ ਹਕੂਮਤ ਕੀਤੀ, ਪਰ ਹਜ਼ਾਰ ਸਾਲ ਬਾਅਦ ਵੀ ਅਗਰ ਤੁਸੀਂ ਪਰਸ਼ੀਅਨ ਨੂੰ ਅ, ਹੁਣ ਵੇਖੋਗੇ ਤੇ ਹੁਣ ਇੱਕ ਬੰਦਾ ਵੀ ਤੁਹਾਨੂੰ ਪਰਸ਼ੀਅਨ ਨਹੀਂ ਲੱਭੇਗਾ। ਉਹਦੀ ਵਜ੍ਹਾ ਇਹ ਹੈ ਕਿ ਉਹ ਇਹ ਉਹਦੇ ਰੂਟਸ ਜਿਹੜੇ ਸਨ, ਉਹ ਪਬਲਿਕ ਦੇ ਵਿੱਚ ਇੰਨੇ ਸਟਰੋਂਗ ਨਹੀਂ ਸਨ।
ਜਦ ਕਿ ਸਾਡੇ ਪਬਲਿਕ ਦੇ ਵਿੱਚ ਜਿਹੜੇ ਰੂਟ ਸਟਰੋਂਗ ਨੇ, ਉਹ ਪੰਜਾਬੀ ਜ਼ੁਬਾਨ ਦੇ ਹੀ ਹਨ।
ਲੇਕਿਨ ਸਾਡੇ ਲੋਕ ਇਹ ਸਮਝਦੇ ਨੇ ਕਿ ਅਗਰ ਅਸੀਂ ਪੰਜਾਬੀ ਬੋਲਾਂਗੇ ਤੇ ਅਸੀਂ ਬੜੇ ਕਮਤਰ ਲੱਗਾਂਗੇ, ਅਸੀਂ ਬੜੇ ਅਹ, ਜਿਹੜੇ ਹੈਗੇ ਨਾ ਕਮ ਲੱਗਾਂਗੇ।
ਨਹੀਂ, ਦੇਖੋ, ਸਾਡਾ, ਮੈਂ ਤੁਹਾਨੂੰ ਸਾਇੰਟੀਫਿਕ ਨਜ਼ਰੀਏ ਨਾਲ ਦੱਸਦਾ, ਸਾਡਾ ਦਿਮਾਗ ਸੱਤਰ ਪਰਸੈਂਟ ਸੋਚਣ ਸਮਝਣ ਦੀ ਸਲਾਹੀਅਤ ਜਿਹੜੀ ਰੱਖਦਾ ਏ, ਉਹ ਸਾਡੀ ਮਾਂ ਬੋਲੀ 'ਚ ਰੱਖਦਾ ਏ, ਜਿਹੜੀ ਸਾਡੀ ਮਾਂ ਦੀ ਬੋਲੀ ਹੈ। ਕਿਉਂਕਿ ਜ- ਜਦੋਂ ਜਨਮ ਹੁੰਦਾ ਏ, ਬੱਚੇ ਦਾ ਜਨਮ ਹੁੰਦਾ ਏ, ਤੇ ਉਹ ਸੱਤਰ ਪਰਸੈਂਟ ਦਿਮਾਗ ਉਹ ਸੋਚਣ, ਸਮਝਣ, ਖੁਆਬ ਦੇਖਣਾ, ਮਹਿਸੂਸ ਕਰਨਾ, ਉਹ ਸਾਰਾ ਹੀ ਤੁਹਾਡਾ ਜਿਹੜਾ ਹੈ ਉਹ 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 ਮਾਂ ਜਿਹੜੀ ਹੈ, ਮਾਂ ਦੇ ਜਿਸ ਵੇਲੇ ਬੱਚੇ ਦਾ ਆਕਾਰ ਬਣ ਰਿਹਾ ਹੁੰਦਾ ਏ, ਉਸੇ ਵੇਲੇ ਉਹਨਾਂ ਨੇ ਉਹ ਸੱਤਰ ਪਰਸੈਂਟ ਉਹ ਹਿੱਸਾ ਜਿਹੜਾ ਹੈ ਉਹ ਹੈ। ਜੇ ਉਹ ਸਟਰੋਂਗ ਹੋਏਗਾ ਤੇ ਬੰਦਾ ਸਟਰੋਂਗ ਹੋਏਗਾ। ਸਾਡੇ ਹਾਂ ਤੁਸੀਂ ਅਗਰ ਵੇਖੋਗੇ ਕਿ ਬੱਚੇ ਜਿਹੜੇ ਨੇ, ਜਿਹੜੇ ਉਹ ਨੇ, ਉਹ ਸਟਰੋਂਗ ਨਹੀਂ ਹੈ। ਬਹੁਤ ਛੋਟੀ ਛੋਟੀ ਗੱਲਾਂ ਦੇ ਉੱਤੇ ਅਸੀਂ ਸਮਾਜੀ ਤੌਰ ਦੇ ਉੱਤੇ ਆਪਸ 'ਚ ਲੜ ਪੈਂਦੇ ਆ। ਉਹਦੀ ਵਜ੍ਹਾ, ਵੱਡੀ ਵਜ੍ਹਾ ਪਤਾ ਕੀ ਹੈ? ਉਹ ਇਹ ਹੈ ਕਿ ਸਾਡਾ ਅਸੀਂ ਆਪਣੀ ਮਾਂ ਬੋਲੀ ਤੋਂ ਖਿਸਕ ਗਏ ਆ, ਔਰ ਜਦੋਂ ਮਾਂ ਬੋਲੀ ਤੋਂ ਖਿਸ ਜਾਣਾ ਜਾਂ ਖੁੱਸ ਜਾਣਾ, ਫਿਰ ਉਹ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਮਸਲੇ ਬਣਦੇ ਹਨ।
ਠੀਕ ਹੈ, ਬਹੁਤ ਸ਼ੁਕਰੀਆ ਸਰ, Thank you so much.
ਬਹੁਤ।
ਅਸਲਾਮ ਅਲੈਕੁਮ, ਕੀ ਹਾਲ ਹੈ?
ਵਾਲੇਕੁਮ ਅਸਲਾਮ, ਮੈਂ ਬਿਲਕੁਲ ਠੀਕ ਹਾਂ, ਤੁਸੀਂ ਸੁਣਾਓ?
ਮੈਂ ਵੀ ਠੀਕ, ਅੱਲਾ ਦਾ ਸ਼ੁਕਰ। ਤੇ ਅੱਜ ਪੰਜਾਬੀ ਕਾਨਫਰੰਸ 'ਚ ਆਏ ਹੋ, ਕਿੰਜ ਦਾ ਲੱਗ ਰਿਹਾ?
ਮੈਨੂੰ ਅ, ਆਪਣੇ ਇਰਦ ਗਿਰਦ ਇਤਨੇ ਜ਼ਿਆਦਾ ਅ, ਅੱਛੀ ਪੰਜਾਬੀ ਬੋਲਣ ਵਾਲੇ ਲੋਕ ਵੇਖ ਕੇ ਬਹੁਤ ਅੱਛਾ ਫੀਲ ਹੋ ਰਿਹਾ ਹੈ। ਅ, ਇੱਕ ਐਸਾ ਪਲੇਟਫਾਰਮ ਜਿੱਥੇ ਪੰਜਾਬੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਇੱਕ ਅਮ, ਇੰਜ ਲੱਗਦਾ ਹੈ ਜਿਵੇਂ ਇੰਗਲਿਸ਼ ਵਿੱਚ ਆਂਹਦੇ ਨੇ ਫੀਲਿੰਗ ਲਾਈਕ ਬੀਇੰਗ ਸੀਨ, ਤੋ ਤੇ ਬਹੁਤ ਜ਼ਿਆਦਾ ਅੱਛਾ ਫੀਲ ਹੋ ਰਿਹਾ ਮੈਨੂੰ ਇਸ।
ਤੇ ਇੱਥੇ ਤੁਸੀਂ ਕੀ ਅ, ਅ, ਵੇਖ ਰਹੇ ਹੋ ਤੇ ਕੀ ਸਿੱਖਣ ਨੂੰ ਮਿਲਿਆ?
ਵੈਸੇ ਅਗਰ ਗੱਲ ਕੀਤੀ ਜਾਵੇ ਕਿ ਨਾਰਮਲੀ ਆਪਣੀ ਯੂਨੀਵਰਸਿਟੀ ਵਿੱਚ ਜਾਂ ਆਪਣੇ ਇਰਦ ਗਿਰਦ ਨਾ ਪੰਜਾਬੀ ਨੂੰ ਇਤਨੀ ਅਹਿਮੀਅਤ ਨਹੀਂ ਦਿੱਤੀ ਜਾਂਦੀ, ਪੰਜਾਬੀ ਨੂੰ ਇਤਨਾ ਪ੍ਰਮੋਟ ਨਹੀਂ ਕੀਤਾ ਜਾਂਦਾ। ਅ, ਜਿਹੜੇ ਲੋਕ ਹਨ, ਸਪੈਸ਼ਲੀ ਸਟੂਡੈਂਟਸ ਜਿਹੜੇ ਨੇ, ਉਹ ਪੰਜਾਬੀ ਨਹੀਂ ਬੋਲ ਸਕਦੇ। ਉਹਦੀ ਇੱਕ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿਉਂਕਿ ਉਹਨਾਂ ਨੂੰ ਉਹਨਾਂ 'ਚ ਕੌਨਫੀਡੈਂਸ ਨਹੀਂ ਹੁੰਦਾ ਉਹ ਵਾਲਾ। ਉਹਨਾਂ ਨੂੰ ਲੱਗਦਾ ਹੈ ਕਿ ਅਗਰ ਅਸੀਂ ਪੰਜਾਬੀ ਬੋਲ ਬੋਲਸਾਂ ਤੇ ਨਾ ਸਾਨੂੰ ਲੋਕ ਲੋਕਾਂ ਨੇ ਨਾ ਆਖਣਾ ਕਿ ਅਸੀਂ ਪੇਂਡੂ ਹੈ, ਕਮਤਰ ਹੈ ਅਸੀਂ।
ਕਮਤਰ ਹੈਗੇ ਹਾਂ।
ਅ, ਜ਼ਿਆਦਾਤਰ ਉਹਨਾਂ ਨੂੰ ਇਹ ਫੀਅਰ ਹੁੰਦਾ ਹੈ ਕਿ ਉਹਨਾਂ ਨੂੰ ਪੇਂਡੂ ਆਖਿਆ ਜਾਸੀ।
ਬਿਲਕੁਲ।
ਇਸ ਜਗ੍ਹਾ ਤੇ ਪੰਜਾਬੀ ਨੂੰ ਅ, ਜਿਹੜਾ ਹੈ ਨਾ ਇੱਕ ਲੈਂਗੁਏਜ ਸਮਝਿਆ ਜਾ ਰਿਹਾ ਹੈ, ਨਾ ਕਿ ਅ, ਇਹ ਸਮਝਿਆ ਜਾ ਰਿਹਾ ਕਿ ਉਹ ਕੋਈ ਅ, ਉਹਨੂੰ ਕਿਸੇ ਹੋਰ ਚੀਜ਼ ਨਾਲ ਐਸੋਸੀਏਟ ਕੀਤਾ ਜਾ ਰਿਹਾ ਹੈ। ਤੇ ਇਹ ਇਹ ਵੇਖ ਕੇ ਨਾ ਅ, ਲੱਗ ਰਿਹਾ ਹੈ ਕਿ ਵਾਕਈ ਪੰਜਾਬੀ ਜਿਹੜੀ ਹੈ ਨਾ, ਉਹ ਅਗਰ ਬੋਲੀ ਜਾਵੇ ਤੇ ਉਹ ਇੱਕ ਬਹੁਤ ਹੀ ਸੋਹਣੀ ਜ਼ੁਬਾਨ ਹੈ।
ਸੋਹਣੀ ਜ਼ਬਾਨ ਤੇ ਹੈਗੀ ਹੈ, ਤੇ ਤ- ਤੇ, ਅ, ਤੁਹਾਡੇ ਮੂੰਹ ਚੋਂ ਪੰਜਾਬੀ ਬੜੀ ਸੋਹਣੀ ਲੱਗ ਰਹੀ ਹੈ, ਬੜੀ ਠੋਸ ਜ਼ਬਾਨ ਤੁਸੀਂ ਬੋਲ ਰਹੇ ਹੋ। ਤੁਸੀਂ ਤੁ- ਤੁਹਾਡਾ ਇਲਾਕਾ ਕੀ ਕੌਣ ਸਾ ਹੈਗਾ?
ਮੈਂ ਫੈਸਲਾਬਾਦ ਤੋਂ ਤਾਲੁਕ ਰੱਖਣੀ ਹਾਂ ਤੇ ਮੈਂ ਜ਼ਿਆਦਾਤਰ ਪੰਜਾਬੀ ਹੀ ਬੋਲਨੀ ਹਾਂ। ਮੈਂ ਆਪਣੇ ਘਰ ਵੀ ਪੰਜਾਬੀ ਬੋਲਨੀ ਹਾਂ। ਮੇਰੇ ਘਰ ਵਿੱਚ ਪੰਜਾਬੀ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ, ਬਹੁਤ ਪ੍ਰਮੋਟ ਕੀਤਾ ਜਾਂਦਾ ਹੈ।
ਅੱਛਾ, ਤੁਸੀਂ ਨਹੀਂ ਸਮਝਦੇ ਕਿ ਇਹ ਜਿਹੜਾ ਪੰਜਾਬੀ ਬੋਲਣ ਦਾ ਮਸਲਾ ਹੈ, ਇਹ ਸਾਡੇ ਘਰਾਂ ਤੋਂ ਸ਼ੁਰੂ ਹੋਇਆ ਹੈ? ਹਾਂ, ਸਾਡੇ ਜਿਹੜੇ ਮਾਪਿਓ ਹੈ, ਉਹ ਬੱਚਾ ਬੱਚਿਆਂ ਨੂੰ ਕਹਿੰਦੇ ਨੇ ਤੁਸੀਂ ਇੰਗਲਿਸ਼ ਬੋਲੋ, ਤੁਸੀਂ ਇੰਗਲਿਸ਼ ਬੋਲੋ।
ਬਿਲਕੁਲ, ਅ, ਸਭ ਨਾਲ ਪਹਿਲੇ ਅਗਰ ਅ, ਆਪਾਂ ਸਾਰੇ ਯਾਦ ਕਰੀਏ ਤੇ ਆਪਾਂ ਨੂੰ ਜਿਹੜੇ ਸਕੂਲ ਵਿੱਚ ਸਿਖਾਇਆ ਜਾਂਦਾ ਨਾ, ਉੱਥੇ ਵੀ ਆਪਾਂ ਨੂੰ ਆਪਾਂ ਪੰਜਾਬੀ ਨਹੀਂ ਬੋਲ ਸਕਦੇ, ਕਿਉਂਕਿ ਅਗਰ ਪੰਜਾਬੀ ਬੋਲੀਏ ਤੇ ਆਪਾਂ ਨੂੰ ਸ- ਆਪਣੀ ਟੀਚਰਸ ਵੀ ਅਕਸਰ ਆਪ- ਜਿਹੜਾ ਨਾ ਹੱਥ ਵੀ ਉਠਾਉਂਦੇ ਨੇ, ਆਖਦੇ ਨੇ ਕਿ ਨਹੀਂ, ਅੰਗਰੇਜ਼ੀ ਬੋਲੋ ਜਾਂ ਉਰਦੂ ਬੋਲੋ, ਉਹ ਚੀਜ਼ ਜ਼ਿਆਦਾ ਅੱਛੀ ਸਮਝੀ ਜਾਂਦੀ ਹੈ। ਆਪਣੇ ਕਲਚਰ ਵਿੱਚ ਉਹ ਚੀਜ਼ ਇਤਨੀ ਜ਼ਿਆਦਾ ਲੈ ਕੇ ਆ ਗਏ ਨੇ ਕਿ ਆਪਾਂ ਨੂੰ ਹੁਣ ਪੰਜਾਬੀ ਦੀ ਅਸਲ ਫਾਰਮ ਹੀ ਨਹੀਂ ਪਤਾ। ਆਪਾਂ ਨੂੰ ਪਤਾ ਹੀ ਨਹੀਂ ਹੈ ਕਿ ਪੰਜਾਬੀ ਅਸਲ ਵਿੱਚ ਬੋਲੀ ਕਿਵੇਂ ਜਾਂਦੀ ਹੈ, ਪੰਜਾਬੀ ਦਾ ਅਸਲ ਐਕਸੈਂਟ ਕੀ ਹੈ, ਕਿਉਂਕਿ ਉਹਨੂੰ ਵੀ ਪੰਜਾਬੀ ਨੂੰ ਵੀ ਉਰਦੂ ਵਿੱਚ ਮਿਕਸ ਕਰ ਛੱਡਿਆ ਨੇ। ਉਹਦੀ ਸਭ ਨਾਲੋਂ ਜ਼ਿਆਦਾ ਵੱਡੀ ਵਜ੍ਹਾ ਇਹ ਹੈ ਕਿ ਆਪਣੇ ਘਰਾਂ ਦੇ ਵਿੱਚ ਇੰਗਲਿਸ਼ ਨੂੰ ਜ਼ਿਆਦਾ ਅੱਛਾ ਸਮਝਿਆ ਜਾਂਦਾ ਹੈ, ਠੀਕ ਹੈ। ਆਪਣੇ ਘਰ ਤੋਂ ਸ਼ੁਰੂ ਹੁੰਦਾ ਹੈ, ਉਸ ਤੋਂ ਬਾਅਦ ਆਪਣੇ ਸਕੂਲ ਵਿੱਚ ਉਸ ਚੀਜ਼ ਨੂੰ ਬਹੁਤ ਐਕਸਟਰੀਮ ਤੇ ਲੈ ਕੇ ਜਾਂਦੇ ਨੇ ਲੋਕ। ਉਹ ਇਹਦੀ ਵਜ੍ਹਾ ਤੋਂ ਆਪ- ਆਪਣੀ ਜਿਹੜੀ ਨਸਲ ਹੈ ਉਹ ਪੰਜਾਬੀ ਨੂੰ ਵੈਸੇ ਹੀ ਭੁੱਲ ਗਈ, ਉਹਨਾਂ ਨੂੰ ਪੰਜਾਬੀ ਅੱਛੀ ਨਹੀਂ ਲੱਗਦੀ ਉਹਨਾਂ।
ਤੇ ਲੇਕਿਨ ਲੇਕਿਨ ਤੁਹਾਨੂੰ ਤਾਂ ਅੱਛੀ ਲੱਗਦੀ ਹੈ ਨਾ?
ਬਿਲਕੁਲ, ਕਿਉਂਕਿ ਮੇਰੇ ਘਰ ਵਿੱਚ ਨਹੀਂ ਨਾ ਮੈਨੂੰ ਪੰਜਾਬੀ ਨੂੰ ਪ੍ਰਮੋਟ ਇਸ ਤਰ੍ਹਾਂ ਕਰਕੇ ਕੀਤਾ ਗਿਆ, ਮੈਨੂੰ ਸਿਖਾਇਆ ਗਿਆ ਕਿ ਪੰਜਾਬੀ ਮੇਰੀ ਅਸਲੀਅਤ ਪੰਜਾਬੀ ਹੈ।
ਤੇ ਤੁਸੀਂ ਅੱਜ ਪੰਜਾਬੀ ਕਾਨਫਰੰਸ 'ਚ ਆਏ ਹੋ ਤੇ ਪੰਜਾਬੀਆਂ ਵਾਲੇ ਕੱਪੜੇ ਨਹੀਂ ਤੁਸੀਂ ਪਾਏ।
ਮੈਨੂੰ ਬਸ ਲਾਸਟ ਮੋਮੈਂਟ ਤੇ ਪਤਾ ਚੱਲਿਆ ਕਿ ਹੋ ਰਿਹਾ ਹੈ। ਮੈਂ ਆਪਣੀ ਯੂਨੀਵਰਸਿਟੀ ਚ ਆਈ ਤੇ ਮੈਂ ਆਖਿਆ ਚਲੋ ਅਟੈਂਡ ਕਰ ਲੈਂਦੇ।
ਅਟੈਂਡ ਕਰ ਲੈਣੇ। ਤੇ ਜੇ- ਜਿਹੜੀ ਪੰਜਾਬੀ ਜਿਸ ਤਰ੍ਹਾਂ ਤੁਸੀਂ ਬੋਲ ਰਹੇ ਹੋ ਤੇ ਮੈਨੂੰ ਵੀ ਥੋੜੀ ਸਿਖਾਓ ਕਿਸ ਤਰ੍ਹਾਂ ਸੇ, ਕੋਈ ਕੋਈ ਲਾਈਨ, ਕੋਈ ਸ਼ੇਰ ਤੁਸੀਂ ਬੋਲੋ ਤੇ ਮੈਂ ਤੁਹਾਡੇ ਪਿੱਛੇ ਰਿਪੀਟ ਕਰਾਂਗੀ।
ਸ਼ੇਰ ਤਾਂ ਨਹੀਂ ਹੁੰਦਾ।
ਕੋਈ ਗਾਣਾ ਸੁਣਾ ਦਿਓ।
<laughs> ਨਹੀਂ, ਗਾਣੇ ਵੀ ਨਹੀਂ ਹੁੰਦੇ ਮੈਨੂੰ।
ਕੋਈ ਐਸੀ ਚੀਜ਼ ਪੰਜਾਬੀ ਦੀ ਫੇਮਸ।
ਵੈਸੇ ਯਾਦ ਨਹੀਂ ਆ ਰਿਹਾ ਫਿਲਹਾਲ ਇਸ ਮੋਮੈਂਟ।
ਤਾਂ- ਤੁਹਾਨੂੰ ਇਹ ਯਾਦ ਨਹੀਂ ਆ ਰਿਹਾ। ਤੁਸ- ਤੁਸੀਂ ਇਹ ਗੱਲ ਨੋਟ ਕੀਤੀ ਹੈ ਕਿ ਅਸੀਂ ਲੋਕ ਜਿਹੜੇ ਹੈਗੇ ਨਾ ਉਹ ਅ, ਗਾਲਾਂ ਜਿਹੜੀਆਂ ਹੁੰਦੀਆਂ ਉਹ ਪੰਜਾਬੀ ਚ ਕੱਢਦੇ ਹਾਂ। ਵੈਸੇ ਅਸੀਂ ਵੈਸੇ ਹਰ ਚੀਜ਼ ਤੇ ਅਸੀਂ ਉ- ਉਰਦੂ ਬੋਲੀਏ, ਇੰਗਲਿਸ਼ ਬੋਲੀਏ ਤੇ ਗਾਲਾਂ ਅਸੀਂ ਪੰਜਾਬੀ ਚ ਕੱਢਦੇ ਹਾਂ।
ਉਹ ਪੰਜਾਬੀ ਚ ਮਜ਼ਾ ਜ਼ਿਆਦਾ ਹੁੰਦਾ ਨਾ ਗਾਲਾਂ ਦਾ।
ਤੇ ਕੁਝ ਲਾਸਟ ਤੇ ਕੋਈ ਮੈਸੇਜ ਦੇਣਾ ਚਾਹੋਗੇ, ਕੋਈ ਗੱਲ ਕਹਿਣਾ ਚਾਹੋਗੇ, ਕੋਈ ਸ਼ੇਰ, ਕੋਈ ਗਾਣਾ?
ਮੇਰੇ ਮੇਰਾ ਲਾਸਟ ਤੇ ਮੈਸੇਜ ਇਹੀ ਹੈ ਕਿ ਹਰ ਅ, ਜਿਹੜੀ ਵੀ ਲੈਂਗੁਏਜ ਹੁੰਦੀ ਨਾ, ਜਿਹੜੀ ਵੀ ਜ਼ੁਬਾਨ ਹੁੰਦੀ ਨਾ, ਉਹ ਸਿਰਫ ਜ਼ੁਬਾਨ ਹੁੰਦੀ, ਉਹਦਾ ਕਿਸੇ ਹੋਰ ਚੀਜ਼ ਨਾਲ ਨਹੀਂ ਤਾਲੁਕ ਹੁੰਦਾ। ਉਹਨੂੰ ਐਜ਼ it is ਸਿੱਖੋ ਤੁਸੀਂ, ਉਹਨੂੰ ਮਜ਼ੇ ਮਜ਼ਾ ਕਰੋ ਉਹਨੂੰ ਸਿੱਖਣ ਲੱਗਿਆ, ਉਹਨੂੰ ਬੋਲਣ ਲੱਗਿਆ, ਚਾਹੇ ਪੰਜਾਬੀ ਹੈ, ਉਰਦੂ ਹੈ, ਇੰਗਲਿਸ਼ ਹੈ, ਪਸ਼ਤੋ ਹੈ, ਜਿਹੜੀ ਵੀ ਚੀਜ਼ ਹੈ, ਉਹ ਤੁਹਾਡੀ ਅਸਲੀਅਤ ਬਤਾਉਂਦੀ ਹੈ, ਉਹ ਤੁਹਾਨੂੰ ਦੱਸਦੀ ਹੈ ਕਿ ਤੁਹਾਡਾ ਓਰੀਜਨ ਕੀ ਹੈ ਤੇ ਉਹਨੂੰ
ਪੰਜਾਬੀ ਬੋਲਣ ਨਾਲ ਕੋਈ ਪੇਂਡੂ ਨਹੀਂ ਹੋ ਜਾਂਦਾ।
ਬਿਲਕੁਲ ਨਹੀਂ ਹੁੰਦਾ, ਬਿਲਕੁਲ।
ਬਹੁਤ ਸ਼ੁਕਰੀਆ, thank you. ਅਸਲਾਮ ਅਲੈਕੁਮ, ਜੀ ਆਇਆਂ ਨੂੰ, ਕੀ ਹਾਲ ਹੈ ਤੁਹਾਡਾ?
ਜੀ ਵਾਲੇਕੁਮ ਸਲਾਮ, ਅਸੀਂ ਠੀਕ ਠਾਕ, ਤੁਸੀਂ ਸੁਣਾਓ?
ਅੱਲਾ ਦਾ ਸ਼ੁਕਰ, ਤੁਸੀਂ ਸੁਣਾਓ?
ਅਲਹਮਦੁਲਿਲਾ, ਤੁਸੀਂ ਸੁਣਾਓ? ਸਤ ਬਿਸਮਿਲ੍ਲਾ, ਜੀ ਆਇਆਂ।
ਜੀ, ਅੱਲਾ ਦਾ ਸ਼ੁਕਰ।
ਅੱਲਾ ਦਾ ਕਰਮ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਤੇ ਅੱਜ ਬੜੇ ਸੋਹਣੇ ਲੱਗ ਰਹੇ ਹੋ ਤੁਸੀਂ ਸਾਰੇ, ਪੱਗ ਪਾਈ ਏ ਤੇ ਨਾਲ ਨਾ ਧੋਤੀ ਹੈਗੀ ਨਾ ਖੁੱਸੇ ਹੈਗੇ ਨੇ।
ਉਹ ਅੱਜ ਪਹਿਲਾ ਦਿਨ ਸੀ ਨਾ, ਕੱਲ ਨੂੰ ਇਨਸ਼ਾਅੱਲਾ ਤਾਲਾ ਫੁੱਲ ਫਾਰਮ
ਪਹਿਲਾ ਦਿਨ ਸੇ ਤਾਂ ਤ- ਤੁਸੀਂ ਕਿਹਾ ਕਿ ਇੰਜ ਹੀ ਆ ਜਾਣਾ।
ਨਹੀਂ ਨਹੀਂ, ਪਹਿਲੇ ਪਹਿਲੇ ਦਿਨ ਥੋੜਾ ਜਿਹਾ ਝਾਕਾ ਹੁੰਦਾ ਹੈ, ਅਗਲੇ ਦੋ ਦਿਨਾਂ ਚ ਇਨਸ਼ਾਅੱਲਾ।
ਝਾਕਾ ਕੱਲ ਆਏਗਾ?
ਨਹੀਂ, ਝਾਕਾ ਲੈ ਜਾਏਗਾ, ਝਾਕਾ ਪਹਿਲਾਂ ਵੀ ਲਾਇਆ, ਫੇਰ ਲਾ ਦਾਂਗੇ।
ਅਸੀਂ ਇਹ ਇੰਨੇ ਇਹ ਲਿਬਾਸ ਵਿੱਚ ਆਏ ਹਾਂ, ਇਹ ਵੀ ਬੜਾ ਬੜਾ ਕੁਛ ਹੈ। ਅਸੀਂ ਆਪਣਾ ਹੀ ਜਿਹੜਾ ਪੱਗ ਪਾ ਕੇ ਆਏ ਹਾਂ, ਇਹ ਵੀ ਇੱਕ ਬਹੁਤ ਵੱਡੀ ਚੀਜ਼ ਹੈ।
ਸਾਡੇ ਵਾਸਤੇ ਪੱਗ ਸਭ ਤੋਂ ਅਹਿਮ ਹੈ।
ਤੁਸੀਂ ਮੈਨੂੰ
ਪੱਗ ਸਾਡੇ ਪੰਜਾਬੀਆਂ ਦੀ ਸ਼ਾਨ ਹੁੰਦੀ ਏ ਤੇ ਪੱਗ ਸਾਡੇ ਵਾਸਤੇ ਸਭ ਤੋਂ ਅਹਿਮੀਅਤ ਦੀ ਹਾਮਿਲ ਏ ਤੇ ਅਸੀਂ ਅਲਹਮਦੁਲਿੱਲਾਹ ਪੱਗ ਦਾ ਸਿਹਰਾ ਸਜਾ ਕੇ ਆਏ ਹਾਂ ਅੱਜ ਆਪਣੇ ਸਿਰ ਤੇ, ਤੇ ਆਵਾਮ ਨੂੰ ਦ- ਦੱਸ ਰਹੇ ਹਾਂ ਕਿ ਅਸੀਂ ਪੰਜਾਬੀ ਹਾਂ ਤੇ ਸ਼ਾਨ ਨਾਲ ਜਿਹੜਾ ਵੇ।
ਤੁਸੀਂ ਤੁਸੀਂ ਜਿਹੜੇ ਹੈਗੇ ਹੋ, ਤੁਸੀਂ ਜਵਾਨ ਲੋਕ ਹੋ, ਤੇ ਸਾਡੇ ਜਿਹੜੇ ਮੁਆਸ਼ਰੇ ਦੇ ਯੰਗ ਜਨਰੇਸ਼ਨ ਹੈ, ਉਹ ਤੇ ਇਹ ਚੀਜ਼ਾਂ ਲਾਈਕ ਨਹੀਂ ਕਰਦੀ ਨਾ, ਉਹ ਉਹ ਇਹ ਪਾਣਾ ਪਸੰਦ ਕਰਦੀ ਹੈ।
ਅਸੀਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਹਾਂ, ਪੰਜਾਬ ਸਟੂਡੈਂਟ ਕੌਂਸਲ, ਠੀਕ ਹੈ। ਸਾਡਾ ਮਕਸਦ ਇਹ ਹੈ ਕਿ ਆਪਣੇ ਕਲਚਰ ਨੂੰ ਪ੍ਰਮੋਟ ਕਰਨਾ, ਆਪਣੀ ਸਕਾਫਤ ਨੂੰ ਪ੍ਰਮੋਟ ਕਰਨਾ। ਅਸੀਂ ਯੂਨੀਵਰਸਿਟੀ ਦੇ ਵਿੱਚ ਕੋਈ ਇਵੈਂਟ ਹੋਏ, ਅਸੀਂ ਇੰਝ ਹੀ ਜਾਂਦੇ ਹਾਂ ਉੱਥੇ ਵੀ ਕਿ ਆਉਣ ਵਾਲੇ ਬੱਚੇ ਜਿਹੜੇ ਵੀ ਕੋਈ ਯੂਨੀਵਰਸਿਟੀ ਦੇ ਵਿੱਚ ਸਾਡੇ ਪੰਜਾਬੀ ਮੁੰਡੇ ਜਿਹੜੇ ਵੀ ਕੋਈ ਆਉਣ, ਉਹਨਾਂ ਨੂੰ ਕੋਈ ਝਾਕਾ ਨਾ ਹੋਏ ਕਿ ਸਾਨੂੰ ਜਾਂ ਪੰਜਾਬੀ ਬੋਲਣ ਲੱਗਿਆ ਜਾਂ ਪੰਜਾਬੀ ਲਿਬਾਸ ਪਾਉਣ ਲੱਗਿਆ। ਅਸੀਂ ਇਸ ਚੀਜ਼ ਨੂੰ ਪ੍ਰਮੋਟ ਕਰਨੇ ਹਾਂ।
ਤੇ ਪੰਜਾਬੀ ਤੁਹਾਨੂੰ ਕਿੰਨੀ ਪਸੰਦ ਹੈਗੀ?
ਪੰਜਾਬੀ ਸਾਨੂੰ ਦਿਲ ਜਾਨ ਤੋਂ ਜ਼ਿਆਦਾ ਪਸੰਦ ਹੈ, ਸਭ ਤੋਂ ਜ਼ਿਆਦਾ ਪੰਜਾਬੀ।
ਤੇ ਗਾਲਾਂ ਸਾਰਾ ਕੁਝ ਵੀ ਪੰਜਾਬੀ ਚ?
ਗਾਲਾਂ ਸਿਰਫ ਪੰਜਾਬੀ 'ਚ ਨਹੀਂ ਕੱਢਦੇ, ਗਾਲਾਂ ਕਰਾਚੀ ਵਾਲੇ ਵੀ ਕੱਢਦੇ ਨੇ, ਸਿੰਧੀ ਵੀ ਕੱਢਦੇ ਨੇ। ਤੁਸੀਂ ਪੰਜਾਬੀਆਂ ਨੂੰ ਕਿਉਂ ਕਹਿੰਦੇ ਹੋ ਪੰਜਾਬੀ 'ਚ ਗਾਲਾਂ ਬੜੀਆਂ ਸੋਹਣੀਆਂ ਨੇ? ਪੰਜਾਬ
ਪੰਜਾਬੀ ਦੀ ਗਾਲਾਂ ਸਗੋਂ ਦੁਖਦੀਆਂ ਵੀ ਨਹੀਂ ਹੈ, ਮਿੱਠੀਆਂ ਹੁੰਦੀਆਂ ਨੇ।
ਵਾਰਸ ਸ਼ਾਹ ਵੀ ਇੱਥੇ ਜੰਮਿਆ ਸੀ, ਬੁੱਲ੍ਹੇ ਸ਼ਾਹ ਵੀ ਇੱਥੇ ਜੰਮਿਆ ਸੀ, ਸ਼ਾਹ ਹੁਸੈਨ ਵੀ ਇੱਥੇ ਜੰਮਿਆ ਸੀ, ਰਾਜਾ ਪੋਰਸ ਵੀ ਇੱਥੇ ਜੰਮਿਆ ਸੀ, ਸਾਰੇ ਇੱਥੇ ਜੰਮੇ ਸਨ। ਪਰ ਅਸੀਂ ਸਾਡੀ ਬੇਵਕੂਫੀ, ਅਸੀਂ ਗਾਲਾਂ ਨੂੰ ਅੱਗੇ ਲੈ ਆਂਦੇ ਹਾਂ।
ਅੱਛਾ, ਨਾ ਅ- ਅਕਸਰ ਅਸੀਂ ਵੀਡੀਓਜ਼ ਵੇਖਨੇ ਆ ਤੇ ਬਾਹਰ ਦੇ ਮੁਲਕ ਦੇ ਲੋਕ ਵੀ ਵੈਸੇ ਇੰਗਲਿਸ਼ ਬੋਲਦੇ ਹੁੰਦੇ ਆ, ਲੇਕਿਨ ਜਦੋਂ ਗਾਲ ਦੀ ਕੱਢ ਗੱਲ ਆਉਂਦੀ ਹੈ ਤਾਂ ਉਹ ਪੰਜਾਬੀ ਚ ਕੱਢਦੇ ਨੇ।
ਸਭ ਤੋਂ ਜ਼ਿਆਦਾ ਗਾਲਾਂ ਇੰਗਲਿਸ਼ ਦੇ ਵਿੱਚ ਨੇ, ਤੁਹਾਨੂੰ ਪਤਾ ਹੈ? ਇੰਟਰਨੈਟ ਗੂਗਲ ਦੇ ਉੱਤੇ ਵੀ।
ਲੇਕਿਨ ਲੋਕੀ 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 ਪੰਜਾਬੀ ਚ ਕੱਢਦੇ ਨੇ।
ਇਹਦੇ ਵਿੱਚ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗਲਤੀ ਹੈ ਨਾ, ਉਹ ਆਪਣੀ ਅਸੀਂ ਆਪਣੀ ਜ਼ੁਬਾਨ ਨੂੰ ਛੱਡ ਦਿੱਤਾ ਗਿਆ ਹੈ। ਵੈਸੇ ਅਸੀਂ ਉਰਦੂ ਬੋਲਾਂਗੇ, ਲੇਕਿਨ ਜਿਸ ਟਾਈਮ ਆ ਆਪਣੀ ਅ, ਸਭ ਤੋਂ ਵੱਡੀ ਸਾਡੀ ਆਪਣੀ ਪੰਜਾਬੀਆਂ ਦੀ ਕਮਜ਼ੋਰੀ ਹੈ। ਜਿਸ ਟਾਈਮ ਕੋਈ ਗਾਲੀ ਗਲੋਚ ਐਵੇਂ ਦਾ ਕੋਈ ਹੋਵੇਗਾ ਮਸਲਾ ਤੇ ਅਸੀਂ ਜਿਹੜਾ ਵੇ ਉਹ ਪ- ਪੰਜਾਬੀ ਚ ਉਹਨੂੰ ਕਰਨ ਲੱਗ ਪੈਂਦਾ। ਜਿਸ ਟਾਈਮ ਅਸੀਂ ਆਪਣੇ ਆਪ ਨੂੰ ਕੋਈ ਪੜ੍ਹਿਆ ਲਿਖਿਆ ਸ਼ੋਅ ਕਰਵਾਉਣਾ ਹੁੰਦਾ, ਅਸੀਂ ਇੰਗਲਿਸ਼ ਉਰਦੂ ਬੋ- ਉਰਦੂ ਬੋਲਣ ਲੱਗ ਜਾਂਦੇ ਆ। ਇਸ ਵਾਸਤੇ ਆਹ ਸਭ ਤੋਂ ਵੱਡੀ ਅ, ਸਾਡੀ ਆਪਣੀ ਗਲਤੀ ਹੈ। ਜਦੋਂ ਤੱਕ ਅਸੀਂ ਆਪਣੀ ਜ਼ੁਬਾਨ ਨਾਲ ਆਪ ਨਹੀਂ ਜੁੜਾਂਗੇ, ਅ- ਅਸੀਂ ਆਪਣੀ ਜ਼ੁਬਾਨ ਨੂੰ ਆਪ ਨਹੀਂ ਇੱਜ਼ਤ ਦੇਵਾਂਗੇ ਤੇ ਦੂਸਰੀ ਅ, ਦੂਸਰੇ ਲੋਕੀ ਵੀ ਇਹਨੂੰ ਇੱਜ਼ਤ ਨਹੀਂ ਦੇਣਗੇ।
ਤੁਸੀਂ ਕੀ ਕਹਿ ਰਹੇ ਹੋ, ਲੋਕੀ ਮਜ਼ੇ ਲੈਂਦੇ ਨੇ?
ਮੈਂ ਕਿਹਾ ਲੋਕੀ ਮਜ਼ੇ ਲੈਂਦੇ ਨੇ ਤੇ ਭੈੜੀ ਜਿਹੜੀ ਲੈਂਗੁਏਜ ਹੈ ਪੰਜਾਬੀ ਵਾਸਤੇ ਜੋੜ ਛੱਡਦੇ ਨੇ ਤੇ ਚੰਗੀ ਲੈਂਗੁਏਜ ਨੂੰ ਇੰਗਲਿਸ਼ ਵਿੱਚ ਲੈ ਜਾਂਦੇ ਨੇ। ਤੇ ਇਸ ਵਾਸਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਵੀ ਪੰਜਾਬੀ ਬੋਲੋ, ਤੁਹਾਡਾ ਫਖਰ ਏ, ਤੁਹਾਡੀ ਇੱਜ਼ਤ ਏ ਤੇ ਇਹਨੂੰ ਕਾਇਮ ਦਾਇਮ ਰੱਖੋ। ਤੁਹਾਡੇ ਆਬਾਓ ਅਜਦਾਦ ਦੀ।
ਅਸੀਂ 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 ਲੋਕ ਇਹ ਕਿਉਂ ਸਮਝਦੇ ਨੇ ਕਿ ਅਸੀਂ ਅਗਰ ਪੰਜਾਬੀ ਬੋਲਾਂਗੇ ਤੇ ਬੜੇ ਕਮਤਰ ਲੱਗਾਂਗੇ?
ਨਹੀਂ ਨਹੀਂ,
ਕੌਣ ਸਮਝਦਾ ਹੈ? ਕੌਣ ਸਮਝਦਾ?
ਲੋਕ ਯੰਗ ਜਨਰੇਸ਼ਨ ਸਮਝਦੀ ਹੈ।
ਯੰਗ ਜਨਰੇਸ਼ਨ ਸਮਝਦੀ ਸੀ ਪਹਿਲਾਂ, ਪਰ ਹੁਣ ਅਲਹਮਦੁਲਿਲਾ ਤੀਜੀ ਇੰਟਰਨੈਸ਼ਨਲ ਕਾਨਫਰੰਸ ਤੇ ਅਸੀਂ ਆਏ ਆ ਨਾ, ਤੇ ਤੁਸੀਂ ਆਪ ਹੀ ਮੇਲਾ ਵੇਖੋ, ਅੱਜ ਪਹਿਲਾ ਦਿਨ ਸੀ, ਅਗਲੇ ਦੋ ਦਿਨਾਂ 'ਚ ਵੇਖਿਆ ਜੇ। ਸਵੇਰ ਮੇਰਾ ਪੰਜਾਬੀ ਟਾਕਰਾ ਵੀ ਇੱਥੇ, ਅਲਹਮਦੁਲਿਲਾ ਮੈਂ ਫਾਈਨਲ ਦੇ ਵਿੱਚ ਪਹੁੰਚ ਗਿਆ ਵਾਂ ਪੰਜਾਬੀ ਤਕਰੀਰ ਦੇ ਉੱਤੇ। ਤੇ ਕਰਾਂਗੇ ਇਨਸ਼ਾਅੱਲਾ ਤਾਲਾ। ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਕਿਹਨੇ ਦੱਸਣਾ? ਅਸੀਂ ਦੱਸਣਾ ਕਿ ਬਈ ਇਹ ਜਾਹਲਾਂ ਦੀ ਜ਼ਬਾਨ ਨਹੀਂ ਹੈ, ਆਹ ਪੜ੍ਹੇ ਲਿਖੇ ਜ਼ਬਾਨ ਹੈ। ਵਾਰਸ ਸ਼ਾਹ ਇੱਥੇ ਜੰਮਿਆ, ਬੁੱਲ੍ਹੇ ਸ਼ਾਹ ਇੱਥੇ ਜੰਮਿਆ, ਰਾਜਾ ਪੋਰਸ ਇੱਥੇ ਦਾ ਸੀ, ਅਹਿਮਦ ਖਾਨ ਖਰਲ ਇੱਥੇ ਦਾ ਸੀ, ਰਾਜਾ ਅਬਦੁੱਲਾ ਭੱਟੀ ਇੱਥੇ ਦਾ ਸੀ, ਸਾਰੇ ਇੱਥੇ ਦੇ ਸਨ। ਪਰ ਅਸੀਂ ਕੰਜਰਖਾਨਿਆਂ ਨੂੰ ਵੇਖਦੇ ਹਾਂ, ਸ਼ਾਹਰੁਖ ਖਾਨ ਨੂੰ ਵੇਖ ਲੈਂਦੇ ਹਾਂ, ਇੰਜ ਆਤਫ ਅਸਲਮ ਨੂੰ ਵੇਖ ਲੈਂਦੇ ਹਾਂ, ਆਰਫ ਲੋਹਾਰ ਨੂੰ ਵੇਖ ਲੈਂਦੇ ਹਾਂ, ਸਾਰੇ ਪੰਜਾਬੀ ਨੇ।
ਆਰਫ ਆਰਫ ਲਾਹੌਰ ਵੀ ਜ- ਜਿਹੜਾ ਹੈਗਾ, ਉਹ ਵੀ ਪੰਜਾਬੀ ਚ ਹੀ ਗਾਣਾ ਗਾਉਂਦਾ।
ਪਰ ਪੰਜਾਬੀ 'ਚ ਗਾਣਾ ਗਾਉਂਦਾ ਨਾ, ਪਰ ਤੁਸੀਂ ਇਹਨੂੰ ਅੱਗੇ ਰੱਖ ਦਿੰਦੇ ਹੋ। ਜਿਹੜੇ ਸਾਡੇ ਇਲਮੀ ਕੰਮ ਨੇ, ਜਿਹੜੇ ਸਾਡੇ ਹੀਰੋ ਨੇ, ਉਹਨਾਂ ਨੂੰ ਕੋਈ ਪੜ੍ਹਾਉਂਦੇ ਨਹੀਂ ਹੈ।
ਨਹੀਂ ਤੇ ਤੁਸੀਂ ਗਾਣੇ ਨਹੀਂ ਸੁਣਦੇ? ਪੰਜਾਬੀ ਗਾਣੇ ਨਹੀਂ ਸੁਣਦੇ?
ਗਾਣੇ ਸੁਣਦੇ ਆ।
ਤਾਂ ਫੇਰ?
ਤੇ ਗਾਣੇ ਅਸੀਂ ਸੁਣਨੇ ਆਂ, ਅਸੀਂ ਕਹਿੰਦੇ ਆਂ ਪ੍ਰਮੋਟ ਨਾ ਕਰੋ, ਪੰਜਾਬੀ ਜ਼ਬਾਨ ਨੂੰ ਪ੍ਰਮੋਟ।
ਕੀ ਕਹਿ ਰਹੇ ਹੋ?
ਮੈਂ ਕਹਿ ਰਿਹਾ ਇਲਮੀ ਚੀਜ਼ਾਂ ਪ੍ਰਮੋਟ ਕਰੋ ਨਾ।
ਸਾਡੇ ਸਕੂਲਾਂ 'ਚ ਪੰਜਾਬੀ ਨਹੀਂ ਸਿਖਾਈ ਜਾਂਦੀ, ਨਾ ਪੜ੍ਹਾਈ ਜਾਂਦੀ ਹੈ, ਕਿਉਂ?
ਅਹ ਜਿਸ ਤਰ੍ਹਾਂ ਇਹ ਤੀਜੀ ਇੰਟਰਨੈਸ਼ਨਲ ਕਾਨਫਰੰਸ ਦਾ ਮੇਨ ਮਕਸਦ, ਤੀਜੀ ਇੰਟਰਨੈਸ਼ਨਲ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਹੈ ਨਾ, ਉਹ ਇਹੀ ਹੈ ਕਿ ਸਾਡਾ ਵੀ ਜਿਹੜਾ ਮੇਨ ਮਕਸਦ ਹੈ ਪੀ ਐਨ ਐਮ ਦਾ, ਪੰਜਾਬ ਸਟੂਡੈਂਟ ਕੌਂਸਲ ਦਾ, ਕਿ ਬਈ ਅਸੀਂ ਪੰਜਾਬੀ ਜ਼ਬਾਨ ਨੂੰ ਸਕੂਲਾਂ ਦੇ ਨਿਸਾਬ ਦੇ ਵਿੱਚ ਸ਼ਾਮਲ ਕਰਾਈਏ, ਪਹਿਲੀ ਜਮਾਤ ਤੋਂ ਲੈ ਕੇ ਦਸਵੀਂ ਤੱਕ। ਅਗਰ ਹੋ ਸਕੇ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਵੀ ਪੰਜਾਬੀ ਜ਼ਬਾਨ ਨੂੰ ਪੜ੍ਹਾਈਏ। ਸਾਡਾ ਮੇਨ ਮਕਸਦ ਹੈ ਵੀ ਤੀਜੀ ਇੰਟਰਨੈਸ਼ਨਲ ਕਾਨਫਰੰਸ ਦਾ ਮਕਸਦ ਵੀ ਹੈ। ਬਾਕੀ ਜਿਹੜੇ ਰੰਗ ਬਰੇਰੇ ਨੇ, ਇਹ ਵੀ ਸਾਡੀ ਰੌਣਕ ਹੈ, ਪੰਜਾਬ ਦੀ ਰੌਣਕ ਹੈ, ਮੇਲੇ ਨੇ ਸਾਡੇ ਤੇ।
ਬਿਲਕੁਲ, ਇਸ ਤੋਂ ਯਹੀ क्या बोलेंगे इसको, ਇਹੀ ਤੇ ਰੌਣਕ ਹੈਗੀ ਹੈ। क्या बोलेंगे ਇਸ ਲਾਈਨ
ਇਹੀ ਤੇ ਰੌਣਕ ਕਿ ਬਈ ਕੀ ਕਰਨਾ ਪੰਜਾਬ।
ਇਹ ਇਧਰ ਹੋਣਾ ਕਿ ਪੰਜਾਬੀ ਵਿੱਚ ਕੋਈ।
ਹਾਂ ਹਾਂ ਹਾਂ, ਯਹੀ ਹੈ, ਇਹੀ ਤੇ ਰੌਣਕ ਹੈ ਸਾਡੀ ਪੰਜਾਬ ਦੀ, ਇਸ ਤੋਂ ਬਗੈਰ ਤੇ ਪੰਜਾਬ ਹੈਗਾ ਹੀ ਨਹੀਂ।
ਹਾਂਜੀ, ਤੇ ਇਹ ਸਾਡੀ ਰੌਣਕ ਹੈ। ਇਹ ਢੋਲ ਹੋ ਗਿਆ, ਗਾਣੇ ਹੋ ਗਏ, ਇਹ ਸਭ ਕੁਝ ਸਾਡੀ ਰੌਣਕ ਦੇ, ਪੰਜਾਬ ਦੀ ਰੌਣਕ ਦੇ ਵਿੱਚ ਸ਼ਾਮਲ ਹੁੰਦਾ।
ਥੋੜੀ ਥੋੜਾ ਭੰਗੜਾ ਕਰਕੇ ਦਿਖਾ ਦਿਓ।
ਭੰਗੜਾ ਕਰਕੇ ਤੁਹਾਨੂੰ ਵਿਖਾਵਾਂਗੇ, ਤੁਸੀਂ ਇੱਥੇ ਆਇਆ ਜੀ, ਭੰਗੜਾ ਅੰਦਰ ਹੀ ਹੋ ਰਿਹਾ, ਬਾਕੀ ਅਸੀਂ ਵਿਖਾ ਦਾਂਗੇ ਭੰਗੜਾ।
ਇਹ ਭੰਗੜਾ ਇੰਜ ਨਹੀਂ ਹੁੰਦਾ, ਥੋੜਾ ਢੋਲ
ਭੰਗੜਾ ਕੋਈ ਢੋਲ ਹੋਏ
ਮਾਹੌਲ ਮੂਲ ਹੋਏ, ਕੋਈ ਢੋਲ ਢੋਲ ਵੱਜਦਾ ਹੋਏ ਜਾਂ ਢੋਲ ਲੈ ਕੇ ਆਓ, ਉਹਨਾਂ ਤੇ ਭੰਗੜਾ ਪਾ ਕੇ ਵਿਖਾ ਦੇ।
ਛੋਲ ਹੋਵੇ, ਕੋਈ ਮਾਹੌਲ ਹੋਏ, ਕੋਈ ਐਵੇਂ ਦਾ ਹੋਵੇ, ਕੋਈ ਢੋਲ ਛੋਲ ਜਿਹੜਾ ਫੇਰ ਹੁੰਦਾ ਹੁਣ ਜਿਹੜਾ
ਤੁਹਾਨੂੰ ਬੜਾ ਇੰਟਰਸਟ ਹੈਗਾ ਇਸ ਇਸ ਤਰ੍ਹਾਂ ਕੇ ਕੰਮਾਂ ਵਿੱਚ।
ਨਹੀਂ ਨਹੀਂ, ਤੁਸੀਂ ਢੋਲ ਢੂਲ ਲੈ ਕੇ ਆਓ ਤੇ ਭੰਗੜਾ ਪਾ ਕੇ ਵਿਖਾ ਦਿੰਦੇ ਆ, ਕਿਹੜਾ ਰੋਲਾ ਹੈ।
ਕੋਈ ਗਾਣਾ, ਕੋਈ ਸ਼ੇਰ?
ਸ਼ੇਰ ਬੋਲ ਦਿੰਦੇ ਆ ਪੰਜਾਬੀ ਰਿਲੇਟਡ। ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ। ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ। ਦਾਣਾ ਤੇਰਾ ਪਾਣਾ ਤੇਰਾ, ਦਾਣਾ ਤੇਰਾ ਪਾਣਾ ਤੇਰਾ, ਤੈਨੂੰ ਕਾਹਦੀ ਥੋੜ ਪੰਜਾਬੀ। ਪੈਂਟ ਵੀ ਪਾ ਤੇ ਟਾਈ ਵੀ ਲਾ, ਪੈਂਟ ਵੀ ਪਾ ਤੇ ਟਾਈ ਵੀ ਲਾ, ਆਪਣੀ ਬੋਲੀ ਬੋਲ ਪੰਜਾਬੀ, ਆਪਣੀ ਬੋਲੀ ਬੋਲ ਪੰਜਾਬੀ।
ਹਾਂ, ਮਾਸ਼ਾਅੱਲਾ ਮਾਸ਼ਾਅੱਲਾ, ਬਹੁਤ ਸ਼ੁਕਰੀਆ।
ਵਾਲੇਕੁਮ ਸਲਾਮ।
ਕੀ ਹਾਲ ਹੈ ਤੁਹਾਡਾ?
ਜੀ ਅਲਹਮਦੁਲਿੱਲਾਹ, ਠੀਕ ਠਾਕ।
ਅੱਜ ਪੰਜਾਬੀ ਕਾਨਫਰੰਸ 'ਚ ਆਏ ਹੋ, ਕਿੰਜ ਦਾ ਲੱਗ ਰਿਹਾ?
ਮਾਸ਼ਾਅੱਲਾ, ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ, ਖੁਸ਼ੀ ਹੋ ਰਹੀ ਹੈ ਕਿ ਸਾਡੀ ਮਾਂ ਬੋਲੀ ਦੇ ਵਿੱਚ ਇੱਥੇ ਕਾਨਫਰੰਸ ਹੋ ਰਹੀ ਔਰ ਅਸੀਂ ਇਹਦੇ ਵਿੱਚ ਸ਼ਿਰਕਤ ਕਰਕੇ ਆਪਣੇ ਆਪ ਨੂੰ ਬਹੁਤ ਮਾਣ ਸਮਝ ਰਹੇ ਹਾਂ। ਔਰ ਅਸੀਂ ਇਸ ਅ, ਪੰਜਾਬੀ ਕਾਨਫਰੰਸ ਦੇ ਵਿੱਚ ਜਿਹੜਾ ਸ਼ਿਰਕਤ ਕੀਤੀ ਪੰਜਾਬ ਨੈਸ਼ਨਲ ਮੂਵਮੈਂਟ ਦੇ ਪਲੇਟਫਾਰਮ ਤੋਂ, ਔਰ ਅਸੀਂ ਪੰਜਾਬ ਨੈਸ਼ਨਲ ਮੂਵਮੈਂਟ ਵਾਲੇ, ਮੈਂ ਖੁਦ ਲਾਹੌਰ ਤੋਂ ਤਾਲੁਕ ਰੱਖਣਾ ਵਾਂ ਔਰ ਮੈਂ ਮਰਕਜ਼ੀ ਕਿਆਦਤ ਵੱਲੋਂ ਪ੍ਰੈਜ਼ੀਡੈਂਟ ਹਾਂ ਪੰਜਾਬ ਨੈਸ਼ਨਲ ਮੂਵਮੈਂਟ ਦਾ, ਰਾਣਾ ਸਜਾਦ ਹੈਦਰ ਮੇਰਾ ਨਾਮ ਹੈ। ਅਸਾਂ ਕੁਝ ਕੰਮ ਕੀਤੇ ਨੇ ਜਿਹੜੇ ਕਿ ਇਸ ਤੋਂ ਪਹਿਲੇ ਨਹੀਂ ਸੀ ਕੀਤੇ ਗਏ। ਅਸਾਂ ਪੰਜਾਬੀ ਜ਼ੁਬਾਨ ਦੇ ਵਿੱਚ ਆਪਣੇ ਕੁਰਾਨ ਪਾਕ ਦਾ ਪੰਜਾਬੀ ਜ਼ੁਬਾਨ ਦੇ ਤਰਜਮਾ ਕਰਵਾਇਆ ਔਰ
ਵਾਹ ਵਾਹ ਵਾਹ, ਮਾਸ਼ਾਅੱਲਾ, ਬੜਾ ਬੜਾ ਅਚੀਵਮੈਂਟ ਹੈ।
ਔਰ ਉਹ ਉਸ ਦੀ ਵਜ੍ਹਾ ਹੈ ਕਿ ਅਸੀਂ ਅ, ਤਕਰੀਬਨ ਪੰਜਾਬ ਦੇ ਬਾਰਾਂ ਤੇਰਾਂ ਕਰੋੜ ਆਵਾਮ ਪੰਜਾਬੀ ਹਾਂ ਔਰ ਅਸੀਂ ਆਪਣੀ ਮਾਂ ਬੋਲੀ ਦੇ ਵਿੱਚ ਆਪਣੀ ਰੱਬ ਤਾਲਾ ਦੀ ਪੈਗਾਮ ਨੂੰ ਪੜ੍ਹੀਏ, ਲਿਖੀਏ ਔਰ ਅਸੀਂ ਉਹਦੇ ਉੱਤੇ ਅਮਲ ਕਰੀਏ। ਔਰ ਇਸ ਤੋਂ ਇਲਾਵਾ ਅਸਾਂ ਇੱਕ ਬਰੋਸ਼ਰ ਛਾਪਿਆ ਹੈ ਜਿਹੜਾ ਕਿ ਚਾਰ ਤਹਿਵਾਂ ਵਾਲਾ ਹੈ ਔਰ ਉਸ ਦੇ ਅੰਦਰ ਅਸੀਂ ਦੋ ਜ਼ੁਬਾਨਾਂ ਦੇ ਵਿੱਚ ਉਹਦਾ ਜਿਹੜਾ ਨਾ ਛਾਪਣ ਦਾ ਆਹਰ ਕੀਤਾ ਹੈ।
ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਤੁਸੀਂ ਪੰਜਾਬੀ ਜ਼ਬਾਨ ਨੂੰ ਪ੍ਰਮੋਟ ਕਰ ਸਕਦੇ ਹੋ?
ਜੀ ਬਿਲਕੁਲ, ਅਸੀਂ ਜਿਹੜਾ ਬਰੋਸ਼ਰ ਛਾਪਿਆ ਹੈ, ਉਸ ਬਰੋਸ਼ਰ ਨੂੰ ਤੁਸੀਂ ਅ, ਤੱਕੋ ਤੇ ਉਸ ਦੇ ਅੰਦਰ ਅਸੀਂ ਇੰਨਾ ਕੁ ਮਵਾਦ ਲਿਖਿਆ ਹੈ, ਜਿਸ ਦੇ ਅੰਦਰ ਸਾਡੇ ਯੋਧੇ, ਜਿਨ੍ਹਾਂ ਨੂੰ ਅਸੀਂ ਜੰਗਜੂ ਕਹਿੰਦੇ ਹਾਂ, ਸਾਡੇ ਹੁਕਮਰਾਨ, ਸਾਡੇ ਫਿਲਾਸਫਰ, ਸਾਡੇ ਸਾਇੰਸਦਾਨ ਔਰ ਸਾਡੇ ਜ਼ਿੰਦਗੀ ਦੇ ਹਰ ਪੱਧਰ ਦੇ ਉੱਤੇ ਹਰ ਪੱਖ ਨਾਲ ਤਾਲੁਕ ਰੱਖਣ ਵਾਲੇ ਲੋਕਾਂ ਦਾ ਅਸੀਂ ਉਹਦੇ 'ਚ ਜ਼ਿਕਰ ਕੀਤਾ ਹੈ। ਉਸ ਦੇ ਅੰਦਰ ਅਸੀਂ ਪੰਜਾਬੀ ਬੋਲੀ ਦੇ ਲਹਿਜਿਆਂ ਦਾ ਜ਼ਿਕਰ ਕੀਤਾ। ਉਸ ਦੇ ਅੰਦਰ ਅਸੀਂ ਪੰਜਾਬ ਪੰਜਾਬ ਧਰਤੀ ਦੇ ਇਲਾਕਿਆਂ ਦਾ ਜ਼ਿਕਰ ਕੀਤਾ ਹੈ ਕਿ ਸਾਡਾ ਪੰਜਾਬ ਕਿੱਥੋਂ ਲੈ ਕੇ ਕਿੱਥੇ ਤੱਕ ਸੀ। ਇਹਨਾਂ ਚੀਜ਼ਾਂ ਤੋਂ ਪੜ੍ਹ ਕੇ ਆਮ ਪੰਜਾਬੀ ਆਪਣੇ ਆਪ ਉੱਤੇ ਫਖਰ ਮਹਿਸੂਸ ਕਰਦਾ ਹੈ ਕਿ ਮੈਂ ਇਸ ਧਰਤੀ ਪੰਜਾਬ ਦੇ ਉੱਤੇ ਜੰਮਿਆ ਔਰ ਸਾਨੂੰ ਇਹ ਮਾਣ ਹੈ ਕਿ ਰੱਬ ਨੇ ਸਾਨੂੰ ਇਹ ਕੰਮ ਕਰਨ ਦੇ, ਇਹ ਆਰ ਕਰਨ ਦੀ ਤੌਫੀਕ ਦਿੱਤੀ। ਔਰ ਇਹ ਸਾਰੇ ਕੰਮ ਜਿਹੜੇ ਨੇ, ਇਹ ਅਸੀਂ ਆਪਣੇ ਪੱਲੇ ਤੋਂ, ਆਪਣੀ ਜੇਬ ਚੋਂ, ਆਪਣੇ ਹਰ ਚੀਜ਼ ਦੇ ਹਵਾਲੇ ਦੇ ਨਾਲ ਅਸੀਂ ਖੁਦ ਖਰਚ ਕਰਕੇ ਕੀਤੇ ਨੇ। ਔਰ ਸਾਡੇ ਚੇਅਰਮੈਨ ਸਾਹਿਬ ਜਿਹੜੇ ਰਾਏ ਇਮਰਾਨ ਖਾਨ ਭੱਟੀ ਸਾਹਿਬ ਨੇ, ਉਹਨਾਂ ਨੇ ਇਹ ਆਰ ਕੀਤਾ ਪੰਜਾਬੀ ਤਰਜਮੇ ਕਰਵਾਉਣ ਦਾ। ਇਸ ਤੋਂ ਇਲਾਵਾ ਅਸੀਂ ਜੇਹਲਮ ਦੇ ਵਿੱਚ ਰਾਜਾ ਪੋਰਸ, ਮਹਾਰਾਜਾ ਪੋਰਸ ਦਾ ਸਕਲਪਚਰ ਵੀ ਲਗਵਾ ਚੁੱਕੇ ਹਾਂ ਔਰ ਜੀਟੀ ਰੋਡ ਦੇ ਉੱਪਰ ਅਸਾਂ ਸ਼ਹਿਨਸ਼ਾਹ ਸੂਰੀ ਦਾ ਮੁਜੱਸਮਾ ਲਵਾ ਕੇ ਤੇ ਉੱਥੇ ਆਪਣੇ ਸੁਲਤਾਨ ਸਾਰੰਗ ਗਖੜ ਸਾਹਿਬ ਦਾ ਜਿਹੜਾ ਨਾ ਮੁਜੱਸਮਾ ਲਗਵਾ ਰਹੇ ਹਾਂ। ਇਸ ਤੋਂ ਇਲਾਵਾ ਸਾਡਾ ਇੱਕ ਹੋਰ ਜਿਹੜਾ ਕੰਮ ਹੈ, ਉਹ ਸਾਡਾ ਹਜੇ ਸਮਝ ਲਓ ਕਿ ਪਾਈਪਲਾਈਨ ਦੇ ਵਿੱਚ, ਕਿ ਅਸੀਂ ਗੌਰਮੈਂਟ ਕੋਲੋਂ ਮੰਗ ਕੀਤੀ ਹੈ ਕਿ ਜਿਹੜਾ ਸੀਬੀਡੀ ਵਾਲਟਨ ਦੇ ਵਿੱਚ ਪ੍ਰੋਜੈਕਟ ਬਣਿਆ, ਉਸ ਦਾ ਜਿਹੜਾ ਫਲਾਈਓਵਰ ਹੈ, ਉਸ ਦਾ ਨਾਮ ਰਾਏ ਅਹਿਮਦ ਖਾਨ ਖਰਲ ਸ਼ਹੀਦ ਰਹਿਮਤੁੱਲਾਹ ਅਲੈਹ ਦੇ ਨਾਮ ਦੇ ਨਾਲ ਮਨਸੂਬ ਕੀਤਾ ਜਾਏ ਔਰ ਸਾਡੀ ਪੰਜਾਬ ਧਰਤੀ ਤੇ ਸਾਡੇ ਪੰਜਾਬ ਦੇ ਹੀਰੋਜ਼ ਨੂੰ ਪੜ੍ਹਾਇਆ ਜਾਏ ਔਰ ਸਾਡੇ ਜਾ ਬਜਾ ਨਜ਼ਰ ਆਉਣ ਉਹ ਹੀਰੋਜ਼ ਜਿਨ੍ਹਾਂ ਨੇ ਇਸ ਧਰਤੀ ਵਾਸਤੇ ਆਪਣੀ ਜਾਨਾਂ ਦੀ ਕੁਰਬਾਨੀਆਂ ਦਿੱਤੀਆਂ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਸਹੀ ਕਹਿ ਰਹੇ ਹੋ।
ਜਦਕਿ ਕਿਹਾ ਜਾਂਦਾ ਹੈ ਕਿ ਪੰਜਾਬ ਨੇ ਕਦੀ ਮਜ਼ਾਹਮਤ ਨਹੀਂ ਕੀਤੀ, ਪੰਜਾਬ ਦੇ ਜਿਹੜੇ ਮਜ਼ਾਹਮਤਕਾਰ ਸਨ, ਉਹਨਾਂ ਹੀਰੋਜ਼ ਨੂੰ ਅਸੀਂ ਸਾਹਮਣੇ ਲੈ ਕੇ ਆ ਰਹੇ ਹਾਂ ਔਰ ਇਨਸ਼ਾਅੱਲਾ ਤੁਸੀਂ ਦੇਖੋਗੇ ਆਉਣ ਵਾਲੇ ਵਕਤ ਦੇ ਵਿੱਚ ਪੰਜਾਬੀ ਪੰਜਾਬੀ ਬੋਲਣ ਤੇ ਔਰ ਪੰਜਾਬੀ ਬਣਨ ਤੇ, ਸਿਰ ਤੇ ਪੱਗ ਰੱਖਣ ਤੇ, ਧੋਤੀ ਖੁੱਸਾ ਲਾਚਾ ਪਾਉਣ ਤੇ, ਬੰਨ੍ਹਣ ਤੇ ਫਖਰ ਮਹਿਸੂਸ ਕਰੇਗਾ।
ਬਹੁਤ ਸ਼ੁਕਰੀਆ ਸਰ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ, ਬਹੁਤ ਵਧੀਆ ਵੀਡੀਓ। I think ਇਹੋ ਜਿਹੀਆਂ ਕਾਨਫਰੰਸਿਸ ਹਰ ਮੁਲਕ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਹਰ ਥਾਂ 'ਚ ਹੋਣੀਆਂ ਚਾਹੀਦੀਆਂ ਨੇ, ਪੰਜਾਬ ਨੂੰ ਲੈ ਕੇ, ਪੰਜਾਬੀ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ, ਕਿ ਇਹੋ ਜਿਹੀਆਂ ਕਾਨਫਰੰਸਿਸ ਵਿੱਚ ਇਹ ਦੱਸਣ ਦੀ ਲੋੜ ਹੈ ਕਿ ਪੰਜਾਬੀ ਜ਼ਬਾਨ ਦੀ, ਪੰਜਾਬੀ ਦੀ ਕੀ ਅਹਿਮੀਅਤ ਹੈ। ਇੱਥੇ ਵੱਡੀ ਤਾਦਾਦ 'ਚ ਸਿੱਖ ਵੀ ਮੌਜੂਦ ਸਨ ਤੇ ਇੱਥੇ ਜਿੰਨੇ ਵੀ ਪਾਕਿਸਤਾਨੀ ਆਏ ਦੇ ਸਨ, ਉਹਨਾਂ ਸਾਰਿਆਂ ਨੇ ਪੱਗਾਂ ਬੰਨ੍ਹੀ ਦੀਆਂ ਸਨ ਤੇ ਇੱਥੇ ਪੂਰੀ ਤਰ੍ਹਾਂ ਜਿਹੜੀ ਸਪੋਰਟ ਹੈ ਪੰਜਾਬੀ ਨੂੰ, ਪੰਜਾਬ ਨੂੰ ਸ਼ੋਅ ਕੀਤੀ ਗਈ ਹੈ, ਠੀਕ ਹੈ। ਤੇ ਇੱਥੇ ਤੁਸੀਂ ਵੇਖਿਆ ਕਿ ਸਿੱਖ ਸਰਦਾਰਾਂ ਨੇ ਵੀ ਆਪਣਾ ਪੁਆਇੰਟ ਆਫ ਵਿਊ ਦਿੱਤਾ। ਨਾਲ ਹੀ ਇੱਥੇ ਉਹਨਾਂ ਨੇ ਦੱਸਿਆ ਕਿ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ, ਉਹਨਾਂ ਨੇ ਐਲਾਨ ਕੀਤਾ ਕਿ ਪਾਕਿਸਤਾਨ ਦੇ ਵਿੱਚ ਸਿਲੇਬਸ ਦੇ ਵਿੱਚ ਜਿਹੜੀ ਪੰਜਾਬੀ ਜ਼ੁਬਾਨ ਦਾ ਜਿਹੜਾ ਸਬਜੈਕਟ ਹੈ, ਉਹਨੂੰ ਕੰਪਲਸਰੀ ਕੀਤਾ ਜਾਏਗਾ, ਤਾਂ ਕਿ ਹਰ ਕਿਸੇ ਨੂੰ ਇਹ ਪਤਾ ਲੱਗ ਸਕੇ ਕਿ ਪੰਜਾਬੀ ਜ਼ਬਾਨ ਕੀ ਹੈ ਤੇ ਇਹਦੀ ਕੀ ਅਹਿਮੀਅਤ ਹੈ। ਤੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਚੀਜ਼ ਹੈ, ਵਧੀਆ ਲੱਗਿਆ। ਇਹੋ ਜਿਹੇ ਈਵੈਂਟਸ ਜਿਹੜੇ ਨੇ ਆਰਗੇਨਾਈਜ਼ ਹੋਣੇ ਚਾਹੀਦੇ ਨੇ। ਤੁਸੀਂ ਕਦੇ ਇਸ ਈਵੈਂਟ ਦਾ ਹਿੱਸਾ ਬਣੇ ਹੋ ਜਾਂ ਨਹੀਂ? ਤੇ ਇੱਥੇ ਜਿੰਨੇ ਵੀ ਲੋਕਾਂ ਨੇ ਆਪਣਾ ਪੁਆਇੰਟ ਆਫ ਵਿਊ ਦਿੱਤਾ, ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।